ਲੈ ਦੁੱਧ ਲੈ ਕੇ ਆਵਾਂ ਬੇਬੇ ਤੋਂ। ਬੇਬੇ ਨੀ ਬੇਬੇ, ਬੇਬੇ ਕਿੱਧਰ ਭੱਗ ਗਈ ਅੱਜ?
ਨੀ ਕੀ ਆ? ਦੱਸ ਭੈਣੇ, ਕੀ ਕੰਮ ਆਈ ਆ?
ਬੇਬੇ ਕੋਲੇ ਆਈਆਂ ਭੈਣੇ, ਤੈਨੂੰ ਪਤਾ ਹੀ ਹੈ ਹੁਣ ਦੁੱਧ ਲੈਣ ਆਈਆਂ ਗੀ, ਹੋਰ ਕੀ। ਅੱਜ ਮੈਨੂੰ ਕਵੇਲਾ ਹੋ ਗਿਆ, ਆਇਆ ਨਹੀਂ ਗਿਆ।
ਭਾਈ ਮੇਰੀ ਗੱਲ ਸੁਣ ਲਾ, ਦੇਖ ਰੋਜ਼ ਰੋਜ਼ ਤਾਂ ਇਹ ਧਾਰ ਸੁਧਾਰ ਵਾਲੀ ਗੱਲ ਚੱਲਦੀ ਨਹੀਂ ਹੈਗੀ ਗੀ। ਮੁੱਲ ਲੈਣਾ ਹੋ ਦੁੱਧ ਤਾਂ ਆ ਜਾ ਕਰ ਦੁੱਧ ਲੈਣ, ਨਹੀਂ ਭਾਈ ਦੇਖ ਸਾਰਾ ਕੰਮ ਮੈਂ ਕਰਦੀ ਆ, ਪਸ਼ੂ ਢਾਂਡਾ ਮੈਂ ਸੰਭਾਲਦੀ ਆ, ਕੋਈ ਬੇਬੇ ਨਹੀਂ ਸਾਂਭਦੀ ਹੈਗੀ ਗੀ ਤੇਰਾ।
ਦੇਖ ਭਾਈ, ਬੇਬੇ ਵਾਲੀ ਮੈਂਸ ਹੈ, ਬੇਬੇ ਦੇ ਹਿੱਸੇ 'ਚ ਮੈਂਸ ਹੈਗੀ। ਬੇਬੇ ਸਾਨੂੰ ਕਿੰਨਾ ਕੁ ਦੁੱਧ ਦਿੰਦੀ ਹੈ? 1.5 ਕਿਲੋ ਦੁੱਧ ਲੈ ਜਾਂਦੀ ਆ ਮੈਂ, 5 ਕਿਲੋ ਪੱਕਾ ਦੁੱਧ ਹੈਗਾ। ਹੈ ਤਾਂ ਬੇਬੇ ਦੀ ਮੈਂਸ ਨਾ, ਤੇਰੀ ਤਾਂ ਮੈਂਸ ਹੈ ਨਹੀਂ।
ਭੈਣੇ ਭੈਣੇ ਗੱਲ ਸੁਣ ਮੇਰੀ, ਮੈਂ ਇਸ ਬੇਬੇ ਦੀ ਆ, ਕੰਮ ਤਾਂ ਸਾਰਾ ਮੈਂ ਕਰਦੀ ਆ, ਮੇਰਾ ਤਾਂ ਸਾਰਾ ਦੁਪਹਿਰ ਗੋਹਾ ਕੂੜਾ ਕਰਦੀ ਦਾ ਲੰਘ ਜਾਂਦਾਗਾ। ਦੇਖ ਭਾਈ ਜੇ ਦੁੱਧ ਲੈਣਾ ਹੁੰਦਾ ਤਾਂ ਮੁੱਲ ਲੈਣ ਆ ਜਾ ਕਰ, ਐਵੇਂ ਦੁੱਧ ਲੈਣ ਨਾ ਆਇਆ ਕਰ ਰੋਜ਼ ਰੋਜ਼।
ਦੇਖ ਭੈਣੇ, ਜਿੰਨਾ ਚਿਰ ਬੇਬੇ ਦੀ ਮੈਂਸ ਸਾਂਝੀ ਦੁੱਧ ਦਿੰਦੀ ਹੈ, ਓਨਾ ਚਿਰ ਤਾਂ ਮੈਂ ਮਜਕਰੀ ਲੈ ਕੇ ਜਾਊਂਗੀ। ਬੇਬੇ ਨੇ ਗੱਲ ਕੀਤੀ ਹੋਈ ਹੈ, ਜਿੱਦੇ ਅੱਡ ਹੋਇਆ ਨਾ ਇਹੀ ਗੱਲ ਹੋਈ ਸੀ।
ਕੱਲ ਨੂੰ ਭਾਈ ਬੇਬੇ ਤਾਂ ਕੁਝ ਹੋਰ ਵੀ ਕਹੂਗੀ, ਭਾਈ ਦੇਖ ਮੈਂ ਤੈਨੂੰ ਦੁੱਧ ਦਿੰਦੀ ਹੈਗੀ ਗੀ, ਆਪਦਾ ਕਿਤੋਂ ਲਿਆ ਨਾ ਲਿਆ।
ਲੈ ਹੁਣ ਮੈਂ ਕਿੱਥੇ ਲੈਣ ਵਗ ਜਾ? ਸਿਖਰ ਦੁਪਹਿਰੇ ਕਿਹਦੇ ਦੁੱਧ ਮਿਲੂਗਾ? ਤੂੰ ਚੁੱਪ ਕਰਕੇ ਪਾ ਕੇ ਲਿਆ ਦੇ ਮੈਨੂੰ।
ਭਾਈ ਦੁੱਧ ਦੱਧ ਨਹੀਂ ਮੈਂ ਲਿਆ ਕੇ ਦਿੰਦੀ, ਤੈਨੂੰ ਗੱਲ ਦੱਸਤੀ ਮੈਂ।
ਨਾ ਡੋਲੂ ਕਿਵੇਂ ਸੁੱਟਿਆ ਤੈਂ?
ਭਾਈ ਫਿਰ ਤੂੰ ਤੀਜੇ ਦਿਨ ਆ ਜਾਂਦੀ ਰੋਲੂ ਚੱਕ ਕੇ, ਮੈਂ ਤੈਨੂੰ ਕਹਿ ਰਿਹਾ ਕਹਤਾ
ਹੈ ਮੈਂ ਤੈਨੂੰ ਦੱਸਾਂ, ਦੁੱਧ ਤਾਂ ਨਾ ਮੈਂ ਲੈ ਕੇ ਜਾਊਂ ਜਿਵੇਂ ਲਿਜਾਂਦੇ ਹੁੰਦੇ ਹੈਗੇ। ਜੇ ਦੇਖ ਮੇਰਾ ਡੋਲੂ ਵਿੰਗਾ ਟੇਢਾ ਹੋ ਗਿਆ, ਮੈਂ ਡੋਲੂ ਵੀ ਨਵਾਂ ਲੈ ਕੇ ਜਾਊਂਗੀ।
ਕਰਦੀ ਦੇਖ ਨੀ ਕੀ ਆ ਗਈ।
ਆਹ ਦੇਖ ਲੈ ਕਦੇ ਮਾਰਿਆ ਚਲਾ ਕੇ ਕਿਵੇਂ ਚਿੱਬ ਪਾਤਾ।
ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੇ, ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੇ।
ਮੈਂ ਤੈਨੂੰ ਦੱਸਾਂ, ਲੱਛਣ ਜੇ ਕਰਦੀ ਆ ਨਾ, ਇਹ ਤੈਨੂੰ ਮਹਿੰਗੇ ਪੈ ਜਾਣਗੇ ਇੱਕ ਦਿਨ।
ਦੇਖ ਭੈਣੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਬਾਰ-ਬਾਰ ਕਹਿਣੀ ਆ, ਤੂੰ ਐ ਕਿਵੇਂ ਮੈਂ ਲਾ ਫਿਰ ਮੈਂ ਇਸ ਨੂੰ ਹੱਥ ਲਾ, ਮੈਂ ਇਸ ਨੂੰ ਹੱਥ ਲਾ,
ਹਾਂ, ਮੈਂ ਨਹੀਂ ਤਾਂ ਮੈਂ ਮੈਂਸ ਖੋਲ ਕੇ ਲੈ ਜੂ, ਮੈਂ ਨਾ ਬੇਬੇ ਨੂੰ ਲੈ ਜੂ। ਲਾ ਮੈਂਸ ਨੂੰ ਹੱਥ, ਤੂੰ ਰਾਣੀ ਐ ਫਿਰ।
ਤੂੰ ਫਿਰ ਮੈਂ ਇਸ ਨੂੰ ਹੱਥ ਲਾ ਕੇ ਦਿਖਾ।
ਮੈਂ ਦੇਖ ਗੱਲ ਕਰਕੇ ਲੈ ਜਾਊਂਗੀ, ਐ ਮੈਂ ਪਾਗਲ ਨਹੀਂ ਹੈਗੀ ਤੇਰੇ ਵਰਗੀ ਪਾਗਲ ਨਾਲ ਪੰਗਾ ਲਊਂਗੀ ਮੈਂ।
ਤੂੰ ਮੇਰੇ ਤੈਨੂੰ ਮੈਂ ਬਾਰ-ਬਾਰ ਕਹਤਾ ਮੇਰੇ ਘਰ ਦੁੱਧ ਲੈ ਆਉਣ ਦੀ ਜ਼ਰੂਰਤ ਨਹੀਂ ਹੈਗੀ ਗੀ, ਆਪਦਾ ਕਿਤੇ ਮਰਜ਼ੀ ਜਾ ਕਿਤੇ ਮਰਜ਼ੀ ਨਾ ਜਾ।
ਹਾਂ
ਕਰਦੀ ਆ ਬੇਬੇ ਨਾਲ ਵੀ ਅੱਜ ਗੱਲ, ਮੈਂ ਗੱਲ ਤਾਂ ਮੈਨੂੰ ਕਰਨੀ ਪਊਗੀ।
ਕਰ ਲੈ ਫਿਰ, ਐਂ ਕਰ, ਬੇਬੇ ਨਾਲ ਗੱਲ ਕਰ, ਬੇਬੇ ਨੂੰ ਪੁੱਛ ਵੀ ਕਿਉਂ ਦਿੰਨੀ ਆ ਦੁੱਧ, ਕਾਹਤੋਂ ਦਿੰਨੀ ਹੈਗੀ। ਬੇਬੇ ਦੇ ਕੁਛ ਲੱਗਦੇ ਆ ਅਸੀਂ, ਨੂੰਹ ਪੁੱਤਾਂ ਬੇਬੇ ਦੇ, ਵੱਡੀ ਨੂੰਹ ਆ ਬੇਬੇ ਦੀ ਮੈਂ, ਐਵੇਂ ਨਹੀਂ ਆਉਂਦੀ।
ਤੂੰ ਵੱਡੀ ਨੂੰ ਆ ਫਿਰ ਉਦੋਂ ਸੰਭਾਲ ਲੈਣਾ ਸੀ ਭਈ ਬੇਬੇ ਨੂੰ, ਉਦੋਂ ਦੇਖਣਾ ਸੀਗਾ।
ਹਾਂ
ਉਹ ਤਾਂ ਤੈਨੂੰ ਆਏ ਹੋ ਗਿਆ ਵੀ ਬੁੜੀ ਹੈਗੀ, ਕਾਵਾ ਸਤਾਵਾ ਹੋਇਆ ਕਰੂਗਾ ਇਹਦਾ, ਚੱਕ ਕੇ ਅੱਡ ਕਰਤੀ ਨਾਲ ਕਰਤੀ ਮੇਰੇ, ਤੇ ਹੁਣ ਤੈਨੂੰ ਜ਼ਿਆਦਾ ਬੇਬੇ ਦੀ ਯਾਦ ਆਉਂਦੀ ਆ।
ਨਾ ਤੂੰ ਨਾ ਰੱਖਦੀ ਨਾਲ, ਉਹਦੇ ਤੋਂ ਕਹਿ ਦਿੰਦੀ ਭਈ ਮੈਂ ਤਾਂ ਰੱਖਦੀ ਨਹੀਂ ਬੁੜੀ ਨੂੰ, ਉਦੋਂ ਤਾਂ ਆਪ ਹੀ ਰੱਖਿਆ ਸੀ, ਪੁੱਛ ਕੇ ਰੱਖਿਆ ਸੀ ਮੈਨੂੰ ਤੇ।
ਤੂੰ ਫਿਰ ਉਹਦੇ ਤੂੰ ਰੱਖੀ ਨਹੀਂ ਹੈਗੀ, ਫਿਰ ਮੈਨੂੰ ਤਾਂ ਰੱਖਣੀ ਸੀ, ਉਹਨੂੰ ਕਿੱਥੇ ਕੱਢ ਦਿੰਦੇ?
ਤੇ ਫੇਰ ਹੁਣ ਇੱਕ ਨਾਲ ਤਾਂ ਰਹਿੰਦੀ ਹੁੰਦੀ ਆ ਬੁੜੀ, ਵੱਡੇ ਨਾਲ ਰਹਿ ਜੇ ਭਾਵੇਂ ਛੋਟੇ ਨਾਲ ਰਹਿ ਜੇ।
ਹਾਂ ਫਿਰ ਜਦੋਂ ਭਈ ਮੇਰੇ ਨਾਲ ਰਹਿੰਦੀ ਆ
ਹਾਂ ਇਹ ਤਾਂ ਫਿਰ ਦੁਨੀਆ ਤੇ ਰੀਤ ਹੀ ਬਣੀ ਆ। ਦੇਖ ਭੈਣੇ, ਛੋਟੇ ਨਾਲ ਹੀ ਹੁੰਦੀ ਹੈ ਮਾਂ ਤਾਂ ਫਿਰ।
ਨਾ ਮੇਰੀ ਗੱਲ ਸੁਣ ਭਈ, ਹੁਣ ਜਦੋਂ ਫਿਰ ਮੇਰੇ ਨਾਲ ਰਹਿੰਦੀ ਆ ਤੇ ਸਾਰੇ ਕੰਮ
ਹਾਂ ਤੂੰ ਐਂ ਕਰ, ਜੇ ਜ਼ਿਆਦੇ ਔਖੀ ਐ ਬੁੜੀ ਤੋਂ, ਲੈ ਬੁੜੀ ਨੂੰ ਭੇਜ ਮੇਰੇ ਨਾਲ, ਮੈਂ ਤਾਂ ਹੁਣ ਲੈ ਜਾਣੀ ਬੇਬੇ ਨੂੰ ਬੋਲ ਮਾਰ।
ਬੁੜੀ ਨੂੰ ਲੈ ਜਾ, ਮੱਝ ਮੁੱਝ ਤਾਂ ਨਹੀਂ ਮੈਂ ਦਿੰਦੀ ਹੈਗੀ।
ਬੇਬੇ ਕਿੱਥੇ ਐ? ਬੇਬੇ ਕਿੱਥੇ ਐ?
ਬੇਬੇ ਤਾਂ ਗਈ ਹੋਈ ਆ ਕਿਸੇ ਪਾਸੇ। ਮੇਰੀ ਗੱਲ ਸੁਣ ਲੈ, ਲੈ ਜਾ ਬੇਬੇ ਨੂੰ, ਮੈਂ ਬੇਬੇ ਤੋਂ ਕੀ ਕਰਾਉਣਾ? ਮੱਝ ਬੁੱਝ ਨਹੀਂ ਮੈਂ ਦਿੰਦੀ ਹੈਗੀ। ਜੇ ਤੂੰ ਕਹਿੰਦੀ ਬੇਬੇ ਦਾ ਹਿੱਸਾ ਤੈਨੂੰ ਮਿਲ ਜੂਗਾ ਨਾ, ਤੈਨੂੰ ਮੈਂ ਉਹ ਦੇਵਾਂ।
ਚਲਾਕੀਆਂ ਆਈਆਂ ਨਾ ਕਿਸੇ ਕੋਲੇ ਹੋਰ ਕਰੀ ਇਹ, ਜਦੋਂ ਬੁੜੀ ਜਾਊਗੀ ਤੇ ਨਾਲ ਹੀ ਬੁੜੀ ਦੀ ਮੈਂ ਜਾਊਗੀ।
ਐ ਕਿਵੇਂ ਜਾਊਗੀ?
ਹਾਂ ਮੈਂ ਤਾਂ ਫਿਰ ਮੇਰੇ ਤੇ ਹੀ ਜਾਊਗੀ।
ਇਹ ਤਾਂ ਮੇਰੀ ਗੱਲ ਸੁਣ ਲੈ, ਇਹਦਾ ਹਿੱਸੇ 'ਚ ਮਿਲੀ ਸੀ ਤਾਂ ਮੈਂ ਤਾਂ ਮੇਰੇ ਕੋਲ ਹੀ ਰਹੂਗੀ ਹੁਣ।
ਹਾਂ ਹਿੱਸੇ 'ਚ ਤੈਨੂੰ ਕਾਹਦੇ ਨਾਲ ਮਿਲ ਗਈ? ਬੇਬੇ ਨੂੰ ਮਿਲੀ ਐ।
ਹਾਂ
ਤੈਨੂੰ ਨਹੀਂ ਮਿਲੀ ਨੇ ਕੋਈ ਤੇਰੇ।
ਫਿਰ ਬੇਬੇ ਮੇਰੇ ਕੋਲ ਰਹਿੰਦੀ ਆ, ਹੁਣ ਮੈਸ ਤਾਂ ਮੇਰੀ ਮੇਰ ਚ ਆ ਗਈ, ਬਸ ਮੈਸ ਤਾਂ ਹੁਣ ਮੈਂ ਹੀ ਰੱਖੂੰਗੀ।
ਮੈਨੂੰ ਐਂ ਦੱਸ ਨਾ, ਤੇਰੇ ਪੇਕਿਆਂ ਨੇ ਦਿੱਤੀ ਐ?
ਪੇਕਿਆਂ ਨੇ ਤਾਂ ਨਹੀਂ ਦਿੱਤੀ, ਘਰ ਦੀ ਮੈਸ ਆ। ਜਦੋਂ ਬੇਬੇ ਮੇਰੇ ਕੋਲ ਆਈ ਸੀ ਨਾ, ਮੈਸ ਨਾਲ ਲੈ ਕੇ ਆਈ ਸੀ, ਬੇਬੇ ਮੇਰੇ ਕੋਲ ਰਹਿ ਗਈ।
ਤੇ ਫਿਰ ਮੰਨ ਗਈ ਨਾ ਆ ਗੱਲ, ਮੰਨ ਗਈ ਨਾ? ਮੂੰਹ ਤੇ ਕਹੀ ਜਾਂਦੀ, ਆਪਦੇ ਮੂੰਹ ਨਾਲ ਹੀ ਕਹੀ ਜਾਂਦੀ ਵੀ ਘਰ ਦੀ ਮੈਂਸ ਹੈ, ਕਿਹੜਾ ਕਿਤੋਂ ਹੋਰ ਆਈ ਹੈ? ਜੋ ਘਰ ਦੀ ਮੈਂਸ, ਘਰ ਦੀ ਮੈਂਸ ਤੇ ਮੇਰਾ ਵੀ ਹੱਕ ਹੈ। ਕੋਈ ਗੱਲ ਨਹੀਂ, ਦੁੱਧ ਤਾਂ ਮੈਂ ਫੇਰ ਆ ਜੂ।
ਭਾਈ ਚੱਲ ਠੀਕ ਆ ਨਾ, ਤੂੰ ਮੇਰੀ ਗੱਲ ਤੂੰ ਕਹਿਣੀ ਆ ਵੀ ਘਰ ਦੀ ਮੈਂ ਸਾਂਝੀ ਮੈਸ ਕਹਿਣੀ ਆ ਤੂੰ ਹੈ।
ਹਾਂ ਹਾਂ,
ਚੱਲ ਐ ਕਰਿਆ ਕਰ ਭਾਈ, ਇੱਕ ਟਾਈਮ ਗੋਹਾ ਕੂੜਾ ਤੂੰ ਕਰ ਜਾ ਕਰ, ਇੱਕ ਟਾਈਮ ਮੈਂ ਕਰ ਲਿਆ ਕਰੂੰਗੀ, ਇੱਕ ਟਾਈਮ ਤਾਂ ਤੂੰ ਕੱਢ ਲਿਆ, ਇੱਕ ਟਾਈਮ ਮੈਂ ਕੱਢ ਲਿਆ ਕਰੂ, ਇੱਕ ਟਾਈਮ ਨੀਰਾ ਨੀਰਾ ਚਾਰਾ ਤੂੰ ਪਾ ਲਿਆ ਕਰ, ਇੱਕ ਟਾਈਮ ਮੈਂ ਪਾ ਲਿਆ ਕਰੂ, ਹਿਸਾਬ ਬਰਾਬਰ।
ਜਮਾ ਪਾ ਦਿਆ ਕਰੂੰ ਅੜੀਏ। ਦੁੱਧ ਦਿੰਦੀ ਐ ਮੈਂ 5 ਕਿਲੋ, ਮੈਨੂੰ ਦਿੰਦੀ ਐ 1.5 ਕਿਲੋ। 1.5 ਕਿਲੋ ਦੁੱਧ ਰੱਖ ਲਿਆ ਕਰੀ, ਦੂਜਾ ਮੈਨੂੰ ਫੜਾ ਦਿਆ ਕਰੀ ਬਾਲਟੀ।
ਇੱਕ ਟਾਈਮ ਕਿਹਾ ਮੈਂ, ਇੱਕ ਟਾਈਮ ਤੂੰ ਉਹ ਕਰਿਆ ਕਰੀ ਸਾਰਾ ਕੰਮ, ਇੱਕ ਟਾਈਮ ਮੈਂ ਕਰਿਆ ਕਰੂ ਭਾਈ।
ਹਾਂ, ਫਿਰ ਇੱਕ ਐਂ ਕਰ, ਚੱਲ ਐਂ ਕਰ ਲਾ ਅੜੀਏ, ਇੱਕ ਟਾਈਮ ਦਾ ਦੁੱਧ ਮੈਨੂੰ ਦੇ ਦਿਆ ਕਰੀ, ਇੱਕ ਟਾਈਮ ਦਾ ਤੂੰ ਰੱਖ ਲਿਆ ਕਰੀ।
ਇੱਕ ਟਾਈਮ ਵਾਲਾ ਦੁੱਧ ਅੱਧੋ ਅੱਧ,
ਤੜਕੇ ਵਾਲਾ ਮੈਂ ਲੈ ਲਿਆ ਕਰੂੰ, ਹੱਥ ਨਾਲ ਤੂੰ ਰੱਖ ਲਿਆ ਕਰੀ।
ਅੱਧੋ ਅੱਧ ਕਹਿਣੀ ਆ ਮੈਂ, ਤੜਕੇ ਵਾਲਾ ਵੀ ਅੱਧੋ ਅੱਧ ਤੇ ਅੱਧ ਹੱਥ ਵਾਲਾ ਵੀ ਅੱਧੋ ਅੱਧ।
ਹਾਂ, ਦੇਖ, ਨਾ ਤਾਂ ਮੈਂ ਇੱਥੇ ਤੇਰੇ ਘਰੇ ਮੈਂ ਸਾਹਮਣਾ ਆਇਆ ਜਾਵੇ, ਨਾ ਤੇਰੇ ਘਰੇ ਨੀਰਾ ਪਾਉਣਾ ਆਇਆ ਜਾਵੇ, ਨਾ ਤੇਰੇ ਘਰੇ ਗੋਹਾ ਸਿੱਟਣਾ ਆਇਆ ਜਾਵੇ, ਪਰ ਦੁੱਧ ਦੇ ਮਜਕਰੀ ਲੈ ਕੇ ਜਾਊਂਗੀ। ਹਾਂ, ਦੁੱਧ ਤਾਂ ਨਾ
ਦੁੱਧ ਫਿਰ ਦੁੱਧ ਲੈਣ ਵੀ ਨਹੀਂ, ਮੇਰੀ ਗੱਲ ਸੁਣ, ਜਦੋਂ ਤੂੰ ਕੰਮ ਨਹੀਂ ਕਰ ਸਕਦੀ ਦੁੱਧ ਲੈਣ ਵੀ ਨਹੀਂ,
ਨਹੀਂ ਤੂੰ ਪਰੇ ਰਹਿ, ਮੈਂ ਤੈਨੂੰ ਦੱਸਾਂ, ਦੁੱਧ ਤਾਂ ਮੈਂ ਬੁੜੀ ਤੋਂ ਲੈ ਕੇ ਜਾਊਂ।
ਦੁੱਧ ਲੈਣ ਵੀ ਨਾ ਆਇਆ ਕਰ। ਆਹੋ ਲੈ ਕੇ ਜਾਊਗੀ ਬੁੜੀ ਤੋਂ ਦੁੱਧ।
ਹਾਂ, ਬੇਬੇ ਤੋਂ, ਜਦੋਂ ਬੇਬੇ ਆ ਗਈ ਨਾ, ਬੇਬੇ ਤੋਂ ਲੈ ਕੇ ਜਾਊਂ।
ਬੇਬੇ ਦੀ ਤਾਂ ਕੀ ਮਜਾਲ ਮੇਰੇ ਹੁੰਦੇ ਦੁੱਧ ਦੀ ਘੁੱਟ ਪਾ ਦੇ ਤੈਨੂੰ ਜਮਾ ਨੀ। ਤੇ ਬੇਬੇ ਨੂੰ ਵੀ ਸਣੇ ਜੁੱਲੀ ਬਿਸਤਰਾ ਨਾ ਚਕਾਇਆ ਤਾਂ ਬਾਗੀ ਨੀ ਲੈ ਆ ਜਾਂਦੀ ਤੀਜੇ ਦਿਨ ਡੋਲੂ ਚੱਕ ਕੇ। ਜਾਂ ਮੈਨੂੰ ਸ਼ਰਮ ਸ਼ੁਰਮ ਆਉਂਦੀ ਵੀ ਤੂੰ ਤੀਜੇ ਦਿਨ ਦੁੱਧ ਲੈਣ ਕਿਉਂ ਨਹੀਂ ਕੀ ਆ, ਤੇਰੀ 20 ਵਾਰੀ ਬੇਇੱਜ਼ਤੀ ਕਰਤੀ ਮੈਂ। ਕੋਈ ਨਾ ਆਉਂਦੇ ਬੇਬੇ ਦੀ ਦਾ ਵੀ ਕਰਦੀ ਹਿਸਾਬ ਕਿਤਾਬ।
ਸ਼ੁਕਰ ਹੈ ਲਈ ਆਉਂਦੀ ਹੈ ਹਰਪ੍ਰੀਤ ਦਾ ਦੁੱਧ। ਮੈਨੂੰ ਆਏ ਸੀ ਮੈਂ ਕਿਹਾ ਕਿਤੇ ਚਾਹ ਕੰਨੀਓ ਨਾ ਬੈਠੀ ਹੋਵੇ, ਮੈਂ ਮਾੜਾ ਜਿਹਾ ਕੰਮ ਵਗ ਗਈ, ਉੱਥੇ ਟਾਈਮ ਲੱਗ ਗਿਆ। ਮੈਨੂੰ ਅੱਜ ਮੈਂ ਕਿਹਾ ਦੁੱਧ ਫੜਾ ਕੇ ਆਉਣਾ, ਮੈਨੂੰ ਤਾਂ ਸੌਂ ਇਕੱਠਾ ਕਿੱਥੋਂ ਹੋਈ ਪਈ ਸੀ। ਪਵਾ ਲਿਆ ਫਿਰ ਦੁੱਧ?
ਹਾਂ, ਪਵਾ ਲਈ ਬੇਬੇ, ਪਾਤਾ ਤੇਰੀ ਨੂੰਹ ਨੇ ਨੇਕੜੂ।
ਕੋਈ ਕੀ ਗੱਲ, ਜਵਾਬ ਦੇਤਾ?
ਜਵਾਬ ਕੀ ਦੇਤਾ? ਬਾਹਲਾ ਕੁਛ ਬੋਲੀ ਮੈਨੂੰ ਤਾਂ।
ਕੀ ਬੋਲੀ?
ਹਾਂ, ਬੋਲਣਾ ਕੀ ਸੀ, ਜਿਵੇਂ ਗਿੱਠ ਦਾ ਡੰਡਾ ਲੱਗਿਆ ਜਿਵੇਂ ਬੋਲਦੀ ਹੁੰਦੀ ਹੈ। ਕਹਿੰਦੀ ਹੈ ਕਿ ਮੈਂ ਤਾਂ ਮੁੱਲ ਲਿਜਾਣਾ ਤਾਂ ਕਹਿੰਦੀ ਆ ਜਾ ਕਰ ਦੁੱਧ ਨੂੰ, ਕਹਿੰਦੀ ਮੈਂ ਤਾਂ ਮੁੜ ਕੇ ਪਾਉਣ ਨਹੀਂ ਦਿੰਦੀ ਬੇਬੇ ਨੂੰ ਦੁੱਧ। ਮੈਂ ਕਿਹਾ ਦੇਖ ਭੈਣੇ, ਮੈਂ ਸਾਂਝੀ ਹੈ, ਬੇਬੇ ਵਾਲੀ ਮੈਂ ਕਿਹੜਾ ਸਾਰਾ ਦੁੱਧ ਲਿਆਉਣੀ ਆ ਬੇਬੇ, 1.5 ਕਿਲੋ ਦੁੱਧ ਲਿਆਉਣੀ ਆ ਮੈਂ।
ਕਹੀ ਹਾਂ ਨਾ 1.5 ਕਿਲੋ ਛੋਟਾ ਜਿਹਾ ਡੋਲੂ ਇਹੀ ਭਰ ਕੇ ਦਿੰਨੀ ਆ ਮੈਂ, ਸਾਰਾ ਦੁੱਧ 3 ਕਿਲੋ ਉਹਦੇ ਕੋਲੇ ਰਹਿ ਜਾਂਦਾ ਹੈਗਾ।
ਹੈਂ? ਹਾਂ
ਸਾਂਝੀ ਮੈਂਸ ਹੈ, ਫਿਰ ਮੇਰੀ ਮੈਂਸ ਹੈਗੀ, ਉਹ ਦੁੱਧ ਦੀ ਕੀ ਲੱਗ ਕੇ ਜਾਂਦੀ
ਹਾਂ, ਤਿੰਨ ਕਰਿਆ ਜਾਂਦਾ, 5 ਕਿਲੋ ਪੱਕਾ ਦੁੱਧ ਦਿੰਦੀ ਆ ਮੈਂ, ਮੇਰੇ ਤੋਂ 1.5 ਕਿਲੋ ਮਸਾਂ ਪੈਂਦਾ, ਉਹ ਇਹਨੂੰ ਪਤਾ ਸਵਾ ਹੀ ਪੈਂਦਾ ਹੋਵੇ।
ਮਸਾਂ ਪੈਂਦਾ ਤਾਂ ਛੋਟਾ ਹੀ ਹੈ ਤਾਂ ਡੋਲੂ, ਮੈਨੂੰ ਪਤਾ ਹੀ ਆ।
ਹੈ
ਹੁਣ ਭਾਈ ਕੀ ਬਣੇ, ਸੱਚੋ ਤਾਂ ਬਾਹਲੀ ਕਲੇਸ਼ਣ ਪੇ ਨਾਲ ਮੈਨੂੰ ਕਈ ਵਾਰੀ ਸਮਝਾਇਆ।
ਫੇਰ ਕਲੇਸ਼ ਬੇਬੇ ਦੇਖ ਕਿੰਨਾ ਮਰਜ਼ੀ ਕਰੀ ਜਾਵੇ, ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਨਾ ਜੇ ਬਾਹਲਾ ਬੋਲੂਗੀ ਨਹੀਂ ਤਾਂ ਮੈਂ ਮੈਂਸ ਲੈ ਜੂ, ਨਾ ਮੈਂ ਤੈਨੂੰ ਲੈ ਜੂ ਘਰੇ। ਮੈਂ ਕਿਹੜਾ ਕੋਈ ਉਹਦੇ ਨਾਲ ਪੱਕਾ ਕਰਿਆ ਸੀ ਵੀ ਬੇਬੇ ਤੇਰੇ ਨਾਲ ਪੱਕੀ ਕਰਤੀ ਵੀ ਬੇਬੇ ਨਹੀਂ ਰਹਿਣਾ ਭਾਈ ਤੈਂ।
ਨਹੀਂ, ਉਹਦੇ ਤਾਂ ਇਹ ਆਖੀ ਗਈ ਕਿ ਮੇਰੇ ਨਾਲ ਰਲ ਜਾ, ਮੇਰੇ ਨਾਲ ਰਲ ਜਾ।
ਹੈ
ਬੇਬੇ, ਜੇ ਮੈਨੂੰ ਐ ਪਤਾ ਹੁੰਦਾ ਵੀ ਐਂ ਕਲੇਸ਼ ਕਰਿਆ ਕਰੂਗੀ, ਮੈਂ ਤਾਂ ਤੁਹਾਡੇ ਨਾਲ ਹੀ ਰਲ ਜਾਂਦੀ, ਮੈਂ ਤਾਂ ਜੱਬ ਹੀ ਨਹੀਂ ਸੀ ਕਰਦੀ। ਨਹੀਂ ਮੈਂ ਇਸ ਦਾ ਹੀ ਪੰਗਾ ਨਿਬੇੜ ਦਿੰਦੀ ਉਹਦੇ।
ਬੇਬੇ ਸਾਡਾ ਕਿੱਥੇ ਕਰਦੀ ਐ ਤੂੰ? ਜੇ ਸਾਡਾ ਕਰਦੀ ਹੁੰਦੀ ਤਾਂ ਸਾਡੇ ਨਾਲ ਰਹਿੰਦੀ, ਕਰਦੀ ਤਾਂ ਤੂੰ ਕਿਰਨਾਂ ਦਾ ਵਾਧਾ ਐ।
ਨਹੀਂ, ਮੈਨੂੰ ਐ ਹੋ ਗਿਆ ਵੀ ਚੱਲ ਕੋਈ ਨਾ, ਨਿਆਣੀ ਹੈਗੀ, ਵੀ ਛੋਟੀ ਐ, ਵੀ ਚੱਲ ਤੂੰ ਤਾਂ ਸਿਆਣੀ ਐ।
ਹਾਂ ਹਾਂ, ਨਿਆਣੀ ਤੈਨੂੰ ਕਿਹਨੇ ਕਹਿਤਾ ਵੀ ਉਹ ਨਿਆਣੀ ਐ?
ਹਾਂ, ਤੇ ਉਹ ਪਰ ਹੁਣ ਮੈਨੂੰ ਪਤਾ ਹੈਗਾ, ਹੁਣ ਉਹ ਉਦੋਂ ਜ਼ਿਆਦੇ ਉਹ ਦਾਦੀ ਬਣੀ ਖੜੀ ਹੈਗੀ।
ਫੇਰ ਮੈਨੂੰ ਕਹਿੰਦੀ ਐਂ ਕਰ, ਕਹਿੰਦੀ ਜੇ ਜ਼ਿਆਦਾ ਹੀ ਤੈਨੂੰ ਬੁੜੀ ਦੀ ਮੇਰ ਹੈ, ਕਹਿੰਦੀ ਲੈ ਜਾ ਬੁੜੀ ਨੂੰ, ਕਹਿੰਦੀ ਮੈਂ ਇਸ ਤਾਂ ਮੈਂ ਖੋਲਣ ਨਹੀਂ ਦਿੰਦੀ। ਮੈਨੂੰ ਕਹਿੰਦੀ ਮੈਂ ਇਹਦੇ ਹੱਥ ਲਾ ਕੇ ਦੇਖ।
ਤੇ ਤੂੰ ਕਹਿ ਦਿੰਦੀ ਫਿਰ ਮੈਂ ਕੱਲੀ ਬੁੜੀ ਤੋਂ ਕੀ ਕਰਾਉਣਾ, ਫਿਰ ਨਾਲ ਹੀ ਮੈਂ ਇਸ ਬੁੜੀ ਦੀ ਆ, ਫਿਰ ਨਾਲ ਹੀ ਮੈਂ ਜਾਊ ਬੁੜੀ ਦੇ।
ਹੈ ਹਾਂ ਹਾਂ, ਜੇ ਮੈਂ ਕਿਹਾ ਬੁੜੀ ਜਾਊ ਤਾਂ ਮੈਂ ਵੀ ਜਾਊਗੀ।
ਚੱਲ
ਦੇਖ ਭਾਈ, ਗੱਲ ਕਰ ਲਾ ਉਹਦੇ ਨਾਲ, ਮੈਨੂੰ ਨਾ ਕੁਛ ਬੋਲੇ ਵੱਧ ਘੱਟ ਨਾ ਤਾਂ ਮੈਂ ਕਦੇ ਬਾਹਲਾ ਬੁਲਾਇਆ ਉਹਨੂੰ, ਮੈਂ ਤਾਂ ਤੈਨੂੰ ਬੋਲ ਮਾਰਿਆ ਸੀ। ਆਏ ਆਈ ਭੱਜੀ ਦਾ ਇਹਨੇ ਦੱਸ ਨੀ ਕੀ ਕਹਿਣੀ ਐ ਲੈ।
ਲੈ ਦੇਖ ਲਾ ਨਾ, ਫਿਰ ਤੇਰੇ ਕੀ ਦੁੱਧ ਆ, ਮੈਂ ਇਸ ਦੁੱਧ ਵਾਲੀ ਤੇਰੇ ਪੇਕਿਆਂ ਨੇ ਦਿੱਤੀ ਆ, ਮੇਰੀ ਮੈਂ ਇਸ ਮੈਂ ਦੁੱਧ ਦੇਣਾਗਾ, ਤੂੰ ਸੱਚੀਆਂ ਸੁਣਾ ਕੇ ਆਉਂਦੀ ਉਹਨੂੰ।
ਹਾਂ। ਹਾਂ, ਤਾਂ ਤੈਨੂੰ ਮਿਰਚਾਂ ਲੱਗ ਗਈਆਂ। ਸੁਣਾਈਆਂ ਸੀ ਬੇਬੇ, ਸਾਰੀ ਕੁਛ ਸੁਣਾਈ ਕਰਕੇ ਆਈਆਂ। ਮਾਂ ਕੋਈ ਤੇਰੇ ਪੇਕਿਆਂ ਦੀ ਮੈਂਸ ਨਹੀਂ ਭੈਣੇ, ਸਾਂਝੀ ਮੈਂਸ ਹੈਗੀ, ਤੇਰਾ ਕੋਈ ਮੈਂਸ ਚ ਕੱਲੀ ਦਾ ਹੱਕ ਨਹੀਂ ਹੈਗਾ। ਮੈਂ ਤੈਨੂੰ ਦੱਸਾਂ, ਹੁਣ ਮੈਨੂੰ ਐ ਦੱਸ, ਹੁਣ ਮੈਂ ਦੁਪਹਿਰੇ ਚ ਕਿੱਧਰ ਜਾਵਾਂ?
ਆ ਨਾ
ਹੁਣ ਤਾਂ ਡੇਅਰੀਆਂ ਵੀ ਬੰਦ ਹੋ ਗਈਆਂ।
ਹੁਣ ਕਿਤੇ ਕੋਈ ਨਾ, ਮੈਂ ਫੜਾ ਕੇ ਜਾਂਦੀ ਹਾਂ, ਮੈਨੂੰ ਫੜਾ ਡੋਲੂ ਉਰੇ।
ਹਾਂ,
ਆਏ ਕੀ ਉਹਦੇ ਪਿਓ ਦਾ ਰਾਜ ਆ ਗਈ ਵੀ ਦੁੱਧ ਨਹੀਂ ਦੇਣ ਦਿੰਦੀ, ਰੱਖਿਆ ਪਿਆ ਤੁਹਾਡਾ ਦੁੱਧ ਮੈਂ ਜੱਗ ਭਰ ਕੇ 1.5 ਕਿੱਲੋ ਦਾ।
ਜੇ ਤੈਨੂੰ ਨਾ ਪਾਉਣ ਦਿੱਤਾ, ਅਸੀਂ ਚਾਹ ਕੰਨੋਂ ਵੀ ਝਾਕੀ ਜਾਵਾਂਗੇ।
ਆਈ ਲੈ ਪਾਉਣ ਕੇ ਮੈਂ ਤਾਂ ਮੈਂ ਫੜਾ ਕੇ ਜਾਊਂਗੀ, ਉਹਦੇ ਪਿਓ ਦਾ ਰਾਜ ਹੈਗਾ।
ਹੁਣ ਤਾਂ ਐ ਬੇਬੇ, ਚੱਲ ਮੈਂ ਕਿਸੇ ਤੋਂ ਗੜਬੀ ਧਾਰੀ ਵੀ ਲੈ ਆਉਂਦੀ, ਕਿਸੇ ਤੋਂ ਮੰਗ ਲਿਆਉਂਦੀ ਭਈ, ਕੋਈ ਨਹੀਂ, ਅਸੀਂ ਕੱਲ ਨੂੰ ਭਈ ਢੋਲ ਵਾਲੇ ਨੂੰ ਕਹਿ ਦਾਂਗੇ।
ਢੋਲ ਵਾਲੇ ਨੂੰ ਐਵੇਂ ਕਹਿ ਦੋਗੇ ਹੁਣ ਤੁਸੀਂ ਕਿਹੜਾ ਤੁਸੀਂ ਮੈਨੂੰ ਹੁਣ ਪੈਸੇ ਦੇ ਦਿੰਦੇ ਹੋਗੇ ਖਰਦਾਣੇ ਵਾਸਤੇ, ਮੈਂ ਇਸ ਵਾਸਤੇ ਪਤਾ ਮੈਨੂੰ ਮੁੰਡਾ ਉਹਦੀ ਦੇ ਦਿੰਦਾ, ਮੈਂ ਉਹ ਮੁੰਡੇ ਨੂੰ ਲਿਆ ਕੇ ਫੜਾਉਣੀ ਆ ਉਹਦੀ ਜਰਕਦੇ ਨੇ।
ਹਾਂ ਨਾ, ਅੱਛਾ ਤੈਨੂੰ ਖਲ ਦਾਣੇ ਦੇ ਪੈਸੇ ਵੀ ਦਿੰਦਾ ਉਹ?
ਲੈ ਦੇ ਦਿੰਦਾ, ਤੇਰੇ ਕੋਲ ਦੱਸਿਆ ਨੀ ਕਿਤੇ ਲੜਨਾ ਪਈ ਮੁੰਡੇ ਨਾਲ ਐਵੇਂ ਜਾ ਕੇ।
ਦੇਖ ਬੇਬੇ, ਜਦੋਂ ਖਲ ਦਾਣੇ ਦੇ ਪੈਸੇ ਦੇਣਾ ਫਿਰ ਪਿੱਛੇ ਕੀ ਰਹਿ ਗਿਆ? ਹਜੇ ਮੈਨੂੰ ਕਹਿੰਦੀ ਨਾ ਨਾ ਤਾਂ ਗੋਹਾ ਸਿੱਟ ਕੇ ਜਾਇਆ ਕਰੀ ਇੱਕ ਟਾਈਮ, ਨਾਲੇ ਮੈਂ ਇਸ ਨੂੰ ਕਹਿੰਦੀ ਤੂੜੀ ਪਾ ਕੇ ਜਾਇਆ ਕਰਨਾ, ਹਰਾ ਪਾ ਕੇ ਜਾਇਆ ਕਰ, ਮੇਰੇ ਘਰੇ ਸਾਂਭ ਕੇ ਜਾਇਆ ਕਰ।
ਤੇ ਇੱਕ
ਮੈਂ ਕਿਹਾ ਦੇਖ ਭੈਣੇ, ਮੈਂ ਕਿਹੜਾ ਅੱਧਾ ਦੁੱਧ ਲੈ ਜਾਂਦੀ, ਮੈਂ ਸਾਂਭਣਾ ਵਾ, ਮੈਂ ਤਾਂ ਜਮਾ ਨਹੀਂ ਆਉਂਦੀ, ਮੈਂ ਤਾਂ ਜਵਾਬ ਦੇ ਹੋਈ।
ਕਿਆ ਮੈਂ ਤਾਂ ਸਾਕਾ ਮੁੰਡਾ ਜਦੋਂ ਜੀ ਕਰਦਾ ਉਹਦੀ ਮੈਂ ਤਾਂ ਮੰਗ ਲੈਂਦੀ ਆ, ਵੇ ਪੁੱਤ ਅਸੀਂ ਖਲਦੀ ਬੋਰੀ ਲਿਆਉਣੀ ਆ, ਮੈਨੂੰ ਪੈਸੇ ਦੇ ਦੇ।
ਦੇਖ ਬੇਬੇ, ਐ ਕਰ ਭਈ, ਫੜਾ ਉਰੇ ਮੇਰਾ ਡੋਲੂ, ਜਿਹੜੇ ਤੈਨੂੰ ਪੈਸੇ ਦਿੰਦਾ ਸੀ ਤਾਂ ਉਹਦਾ ਦੁੱਧ ਹੀ ਲੈ ਲਿਆ ਕਰਾਂਗੇ ਅਸੀਂ ਤਾਂ।
ਮੈਂ ਤੈਨੂੰ ਦੱਸਾਂ ਪ੍ਰੀਤ,
ਭਾਈ ਮੈਂਸ ਨਾ ਅਸੀਂ ਤਾਂ ਵੇਚਾਂਗੇ ਮੈਂਸ, ਸਾਨੂੰ ਤਾਂ ਅੱਧ ਦੇ ਦੇ ਮੈਂ ਦਾ।
ਹਰਪ੍ਰੀਤ ਮੇਰੀ ਸੁਣ ਲੈ ਗੱਲ, ਮੇਰੇ ਤਾਂ ਮੂੰਹ ਚੋਂ ਨਿਕਲ ਗਈ ਸੱਚੀ ਗੱਲ, ਤੇ ਇੱਥੋਂ ਕਿਤੇ ਚੋਰੀਆਂ ਨਾ ਮੁੰਡਾ ਮੈਨੂੰ ਪੈਸੇ ਦਿੰਦਾ ਹੋਵੇ, ਐਵੇਂ ਜਾ ਕੇ ਤੂੰ ਮੁੰਡੇ ਨਾਲ ਨਾ ਕਿਤੇ ਕਲੇਸ਼ ਪਾ ਕੇ ਬਹਿ ਜੀ।
ਹਾਂ,
ਆਹੋ
ਕਲੇਸ਼ ਤਾਂ ਦੇਖ ਬੇਬੇ ਹੁਣ ਹੋਊਗਾ, ਤੇਰੀ ਨੂੰਹ ਨੇ ਸ਼ੁਰੂ ਕੀਤਾ, ਮੈਂ ਨਹੀਂ ਕੀਤਾ।
ਕੋਈ ਨਾ, ਮੈਂ ਤੈਨੂੰ ਦੁੱਧ ਆਪੇ ਫੜਾ ਜਾ ਕਰੂੰਗੀ, ਜੇ ਬਾਹਲਾ ਕਰਦੀਆਂ ਤੂੰ ਦੁੱਧ ਲੈਣੀ ਆਇਆ ਕਰ।
ਹਾਂ ਦੇਖ ਭਾਈ, ਮੇਰਾ ਤਾਂ ਵਧਿਆ ਪਿਆ ਬਲੱਡ ਹੁਣ, ਮੈਥੋਂ ਇਹ ਨਹੀਂ ਪਤਾ ਵੀ ਦੁਬਾਰੇ ਕੀ ਕੀ ਉਹਨੂੰ ਬੋਲਿਆ ਜਾਵੇ, ਮੁੜ ਕੇ ਉਹਨੂੰ ਸਮਝਾ ਦੀ, ਮੇਰੇ ਸਾਹਮਣੇ ਨਾ ਹੋਵੇ। ਜਦੋਂ ਦੁੱਧ ਨਾ ਐ ਕਰਿਆ ਕਰ, ਮੇਰਾ ਤਾਂ ਦੁੱਧ ਭਾਈ ਜੇ ਤਾਂ ਤੂੰ ਦੇਣੀ ਹੈ, ਜੇ ਤੇਰਾ ਮਨ ਹੈ ਵੀ ਹਾਂ ਮੈਂ ਤੁਹਾਨੂੰ ਦੁੱਧ ਦੇਊਂਗੀ, ਚੁੱਪ ਕਰਕੇ ਆਪ ਫੜਾਇਆ ਕਰ, ਮੈਂ ਨਹੀਂ ਲੈਣ ਆਉਂਦੀ।
ਨਹੀਂ ਨਾ ਦੁੱਧ ਮੈਂ ਫੜਾ ਕੇ ਜਾਇਆ ਕਰੂੰ, ਮੇਰੀ ਮਾਂ ਐਸਾ ਉਹ ਕੀ ਲੱਗ ਕੇ ਜਾਂਦੀ ਆ, ਮੈਂ ਵੀ ਮੈਨੂੰ ਲੱਗਦੀ ਆ।
ਹਾਂ, ਮੈਂ ਅੱਜ ਤੋਂ ਬਾਅਦ ਦੁੱਧ ਲੈਣ ਨਹੀਂ ਆਉਂਦੀ, ਸਾਡੇ ਘਰੇ ਜਾ ਕੇ ਧਰਿਆ ਕਰੀ। ਜੇ ਤੈਨੂੰ ਬਾਹਲਾ ਕਰਦੀ ਹੈ, ਤੈਨੂੰ ਨਹੀਂ ਰੋਟੀ ਦਿੰਦੀ, ਰੋਟੀ ਮੇਰੇ ਕੋਲੇ ਖਾਇਆ ਕਰੀ, ਆ ਜਾ ਕਰੀ।
ਲੈ, ਰੋਟੀ ਕਿਵੇਂ ਨਹੀਂ ਦਿੰਦੀ?
ਹਾਂ, ਨਾਲੇ ਆਹ ਹਿਸਾਬ ਤਾਂ ਮੈਂ ਉਹਦੇ ਨਾਲ ਕਰੂੰਗੀ, ਉਹਨੂੰ ਦੱਸੀ ਜਾ ਕੇ ਕਰੀ ਉਹਦੇ ਨਾਲ ਗੱਲ ਵੀ ਮੁੰਡਾ ਮੈਨੂੰ ਦਾਣੇ ਖਲ ਦਾਣੇ ਦੇ ਪੈਸੇ ਦਿੰਦਾ।
ਮੈਂ ਆਖੂੰਗੀ ਮੈਂ ਵੀ ਖਾਦਾਂ ਦੇ ਪੈਸੇ ਦਿੰਦਾ ਤੇ
ਹਾਂ, ਜਿੱਦੇ ਫੇਰ ਟੱਕਰ ਗਈ ਨਾ, ਉਹਦੇ ਕਰੂੰ ਉਹਦੇ ਨਾਲ ਦੋ ਹੱਥ ਮੈਂ।
ਕੋਈ ਨਾ, ਮੈਂ ਆਖੂੰਗੀ ਵੀ ਖਾਦਾਂ ਦੇ ਪੈਸੇ ਦਿੰਦਾ ਗਾ।
ਹਾਂ, ਜਾ ਲਿਆ, ਐ ਕਰ, ਜਰਕ ਦੇ ਦੁੱਧ ਫੜਾ ਜਾ ਮੈਨੂੰ, ਮੈਂ ਤਾਂ ਚਾਹ ਕਰਨੀ ਐ।
ਇੱਕ ਵੇਲੇ ਕਦੋਂ ਉੱਥੇ ਦੇਖੋ ਤਾਂ ਵਗ ਜਾਂਦਾ ਆਪਦੀ ਨੌਕਰੀ ਤੇ, ਕਹਿ ਦਿੰਦਾ ਹਰਾ ਨੀ ਮੈਥੋਂ ਵੱਢ ਕੇ ਲਿਆਂਦਾ ਜਾਂਦਾ ਬਾਈ, ਹਰਾ ਵੱਢ ਕੇ ਧਰਦੀ ਰੇੜੀ ਤੇ ਹਰਾ ਵੱਢ ਕੇ ਲਿਆ ਕੇ ਦਿੰਦਾ ਮੁੰਡਾ।
ਮੈਂ ਮਰ ਜਾ, ਇੰਨੇ ਕੰਮ ਕਰਦਾ ਉਹ ਤੇ ਮੈਨੂੰ ਉਹਨੇ ਕਦੇ ਦੱਸੀ ਨੀ, ਮੇਰੇ ਕੋਲ ਗੱਲ ਹੀ ਨਹੀਂ ਕਰੀ ਉਹਨੇ।
ਹਾਂ
ਆ ਲੀੜੇ ਲਵੇੜ ਕੇ ਆਜੂ ਬਾਹਰੋਂ, ਮੈਂ ਕਿਹਾ ਤੇਰੇ ਲੀੜੇ ਕਿਵੇਂ ਲਿਬੜ ਗਏ? ਕਹਿੰਦਾ ਮੈਂ ਤਾਂ ਖੇਤ ਗੇੜਾ ਮਾਰਨ ਗਿਆ ਸੀ।
ਨਹੀਂ ਫੇਰ ਇਹ ਬੁੜੀਆਂ ਨੇ ਆਪਣੇ ਤਾਂ ਮਾਂਜਣੇ ਨਹੀਂ ਹੁੰਦੇ, ਬੰਦਿਆਂ ਨੇ ਤਾਂ ਬਾਹਲੇ ਵੱਡੇ ਵੱਡੇ ਮਾਂਜਣੇ ਹੁੰਦੇ ਆ।
ਹਾਂ ਦੇਖ ਬੇਬੇ, ਜਦੋਂ ਤੇਰੀ ਨੂੰਹ ਦਾ ਨੀ ਮਾਜਨਾ ਨਾ, ਮਾਜਨਾ ਮੇਰਾ ਵੀ ਨੀ ਭਾਈ, ਮੈਂ ਵੀ ਬੁੜੀ ਆ, ਮੈਂ ਕਿਹੜਾ ਬੰਦਾ ਫਿਰ।
ਚੱਲ ਕੋਈ ਨਾ ਤੂੰ ਜਾ, ਮੈਂ ਘਬਰਾ ਨਾ, ਮੈਂ ਦੱਸਾਂ ਗੱਲ, ਦੁੱਧ ਮੈਂ ਫੜਾ ਕੇ ਜਾਨੀ ਆ ਤੈਨੂੰ, ਮੈਂ ਹੁਣੀ ਫੜਾ ਕੇ ਜਾਊਂਗੀ।
ਹਾਂ, ਹੁਣੀ ਫੜਾਇਆ ਮੈਨੂੰ ਤਾਂ, ਹੁਣੀ ਆ ਜਾ ਮੇਰੇ ਕੋਲ ਲੈ ਕੇ। ਆਹੋ।
ਵੱਡੀ ਚਲਾਕ ਲੈ, ਜੇ ਕਿਤੇ ਮੈਨੂੰ ਪਤਾ ਹੁੰਦਾ ਨਾ, ਮੈਂ ਤਾਂ ਟਕੇ ਟਕੇ ਦੀਆਂ ਸੁਣਾ ਕੇ ਆਉਂਦੀ, ਮੈਂ ਤਾਂ ਸਮਾਰ ਕੇ ਦੇ ਕੇ ਆਉਂਦੀ ਮਿਹਣੇ। ਖਲ ਦਾਣਾ ਸਾਡਾ, ਹਰੇ ਸਾਡਾ ਲਿਆ ਕੇ ਦੇਵੇ, ਹਜੇ ਕੋ ਮੇਰੀ ਮੈਂਸ, ਮੇਰੀ ਮੈਂਸ। ਵੱਡੀ ਆ ਗਈ ਮੈਂਸ ਵਾਲੀ। ਮੈਂ ਤਾਂ ਤੂੰ ਦੇਖਦੀ ਜਾਈਂ, ਵੇਚਣੀ ਪਊ ਫਿਰ ਮੈਨੂੰ, ਜਾਬੀ ਮੁਕਾ ਦੂੰ ਮੈਂ।
ਵਧੀਆ ਕੀਤਾ ਮੈਂ ਅੱਜ ਡੋਲੂ ਜਿਹਾ ਚਲਾ ਕੇ ਮਾਰਿਆ। ਹੁਣ ਬਸ਼ਰਮੀ ਦੇ ਤਾਂ ਨਾ ਤਾਂ ਨਾ ਜਾਊਗੀ ਦੁਬਾਰੇ। ਹੁਣ ਨਹੀਂ ਆਉਂਦੀ ਦੁੱਧ ਲੈਣ ਉਹ, ਬਸ਼ਰਮੀ ਹੋਊਗੀ ਜੇ ਦੁੱਧ ਲੈਣ ਆਈ ਤਾਂ। ਆ ਬੇਬੇ ਜੀ ਨੂੰ ਵੀ ਕਰੂੰਗੀ ਗੱਲ ਮੈਂ, ਹਿਸਾਬ 'ਚ ਹੀ ਕਰਨਾ ਪਊਗਾ ਉਹਦੇ ਵੀ। ਆ ਕਿੱਧਰੋਂ ਆ ਗਈ ਹੁਣੀ?
ਕੁੜੇ ਵੀਰ, ਜੋ ਦੁੱਧ ਲੈਣ ਆਈ ਸੀ, ਮੇਰੀ ਗੱਲ ਸੁਣੋ, ਤੇ ਤੂੰ ਉਹਦਾ ਡੋਲੂ ਕਿਵੇਂ ਚਲਾ ਕੇ ਮਾਰਿਆ? ਕੋਈ ਮੰਗਤੀ ਸੀ ਉਹ?
ਤੂੰ ਤੂੰ ਆਪਦੇ ਕੰਮ ਗਈ ਸੀ ਨਾ? ਤੇ ਫਿਰ ਤੂੰ ਅੱਧ ਵਿਚਾਲ ਕਿਉਂ ਆ ਗਈ?
ਹਾਂ, ਗਈ ਸੀ। ਨਾ ਫਿਰ ਮੈਂ ਆਵਾਂ ਨਾ, ਮੈਂ ਉਹਦਾ ਕੰਮ ਕਰਿਆ ਹੀ ਤੇ ਮੈਂ ਹੁਣ ਆਪਦੇ ਘਰੇ ਆਉਣਾ ਹੀ ਸੀ।
ਨਾ ਫਿਰ ਤੂੰ ਮੈਨੂੰ ਪਤਾ ਉਹਦੇ ਦੁੱਧ ਦੀ ਮਾਰੀ ਕੰਮ ਛੱਡ ਕੇ ਆਈ ਆ, ਤੂੰ ਤਾਂ ਤਾਈ ਕੋਲੇ ਗਈ ਸੀਗੀ।
ਤੇ ਫਿਰ ਮੈਂ ਕੰਮ ਛੱਡ ਕੇ ਨਾ ਆਵਾਂ, ਉਹ ਤੇ ਚਾਹ ਕੰਨੀਓ ਬੈਠੇ ਹੋਣਗੇ। ਮੈਂ ਕਿਹਾ ਮੈਨੂੰ ਆਏ ਹੋ ਗਿਆ ਤੇ ਮੈਂ ਕਿਹਾ ਮੈਂ ਦੁੱਧ ਫੜਾ ਕੇ ਆਉਣਾ, ਮੈਂ ਦੁੱਧ ਧਰਿਆ ਪਿਆ ਫਰਿੱਜ 'ਚ ਉਹਦਾ।
ਲੈ ਤੇ ਦੁੱਧ ਉਹਦਾ ਡੈਰੀ ਡੂਰੀ ਤੋਂ ਮੰਗਾ ਲਿਆ ਕਰ, ਰੋਜ਼ ਰੋਜ਼ ਆਪਾਂ ਨੂੰ ਦੁੱਧ ਨੂੰ ਕੀ ਕਰਗੇ?
ਨਾ ਡੈਰੀ ਤੋਂ ਕਿਉਂ ਮੰਗਾ ਲੈ? ਮੈਂ ਮੈਨੂੰ ਵੰਡੀ ਆਈ ਹੈ, ਮੇਰੀ ਮੈਂਸ ਹੈਗੀ, Sanjhi majh ਹੈਗੀ, ਤੇ ਤੂੰ ਕੀ ਲੱਗ ਕੇ ਜਾਨੀ ਹੈ ਮੈਂਸ ਦੀ?
ਸਾਰਾ ਕੰਮ ਨਾ ਮੈਂ ਕਰਦੀ ਆ, ਸਿਖਰ ਦੁਪਹਿਰੇ ਮੇਰੇ ਉੱਤੋਂ ਦੀ ਲੰਘਦਾ ਗਾ, ਤੂੰ ਨਹੀਂ ਕਰਦੀ ਕੋਈ ਕੰਮ। ਨਾਲੇ ਸਾਰਾ ਦਿਨ ਮੈਂ ਇਸ ਤੇ ਦੁੱਧ ਦੁੱਧ ਨਾ ਕਰੀ ਜਾ ਕਰ, ਮੈਂ ਨਹੀਂ ਉਹਨੂੰ ਚੂਲੀ ਦੁੱਧ ਦੀ ਵੀ ਦਿੰਦੀ ਹੈਗੀ।
ਤੇ ਚੂੜੀ ਦੁੱਧ ਦੀ ਕਿਵੇਂ ਨਹੀਂ ਦਿੰਦੀ? ਚੂੜੀ ਦੁੱਧ ਦੀ ਮੈਂ ਦੇਵਾਂਗੀ ਕਿਤੇ, Sanjhi majh ਹੈ ਤੇ ਮੇਰੀ ਮੈਂਸ ਹੈ, ਮੈਂ ਦੇ ਕੇ ਆਉਂ, ਤੂੰ ਮੈਨੂੰ ਰੋਕ ਨਹੀਂ ਸਕਦੀ, ਮੈਂ ਦੱਸਾਂ ਗੱਲ।
ਮੈਂ ਤਾਂ ਰੋਕ ਕੇ ਦਿਖਾਉਂਗੀ ਬਈ ਦੁੱਧ ਅੱਧ ਨਾ ਲੈ ਕੇ ਜਾਈਂ, ਦੇਖ ਫੇਰ ਆਪਣੀ ਹੋ ਜੂਗੀ ਲੜਾਈ, ਫੇਰ ਤੂੰ ਕਹੇਂਗੀ ਮੈਨੂੰ ਬੁਰਾ ਭਲਾ ਤੇ ਮੈਥੋਂ ਐਵੇਂ ਕੁਝ ਹੋਰ ਹੋ ਜੂਗਾ।
ਲੜਾਈ ਤਾਂ ਫਿਰ ਉਹਦੇ ਨਾਲ ਵੀ ਤੇਰੀ ਹੋ ਗਈ, ਲੜਾਈ ਮੇਰੇ ਨਾਲ ਵੀ ਹੋਊਗੀ ਤੇਰੀ। ਤੂੰ ਕਰਨੀ ਲੜਾਈ ਕਰਨੀ, ਕੁਛ ਮਰਜ਼ੀ ਕਰ ਲਈ, ਦੁੱਧ ਤਾਂ ਮੈਂ ਫੜਾ ਕੇ ਆਉਂ, ਮੇਰਾ ਧਰਿਆ ਪਿਆ ਫਰਿੱਜ 'ਚ ਉਹਦਾ 1.5 ਕਿਲੋ ਦੁੱਧ।
ਮੈਂ ਨਾ ਦੁੱਧ ਡੋਲਣਾ ਮਨਜ਼ੂਰ ਆ, ਪਰ ਦੁੱਧ ਉਹਨੂੰ ਨਹੀਂ ਮੈਂ ਪਾਉਣ ਦਿੰਦੀ। ਪੈਸੇ ਲੈ ਕੇ ਆ ਜਾ ਕਰੇ ਤੇ ਦੁੱਧ ਲੈ ਜਾ ਕਰੇ।
ਨਾ ਪੈਸੇ ਲੈ ਕੇ ਕਿਉਂ ਆ ਜੇ?
ਭਾਈ ਜਦੋਂ ਮੈਂ ਮੇਰੀ ਗੱਲ ਸੁਣ,
ਪੈਸੇ ਲੈ ਕੇ ਕਿਉਂ? ਮੇਰੀ ਗੱਲ ਸੁਣ, ਕਦੋਂ ਮੁੰਡਾ ਉੱਥੇ ਵਗ ਜਾਂਦਾ ਆਪਦੀ ਥਾਂ ਨੌਕਰੀ ਤੇ, ਤੇ ਉਹਦੀ ਕਹਿ ਦਿੰਦੀ ਆ ਕਿ ਬਾਈ ਨੂੰ ਕਹਦੇ ਜਰਕ ਦੇਣਾ ਕਿ ਸਾਨੂੰ ਹਰਾ ਵੱਢ ਕੇ ਲਿਆ ਦੇ, ਚਰੀ ਵੱਢ ਕੇ ਲਿਆ ਦੇ, ਤੇ ਉਹਦਾ ਫਿਰ ਕੋਈ ਮੁੱਲ ਹੀ ਨਹੀਂ।
ਬਾਈ ਤਾਂ ਰੋਜ਼ ਹੀ ਇੱਥੇ ਪਾ ਕੇ ਜਾਂਦਾ, ਮੈਂ ਸਾਨੂੰ ਨੀਰਾ ਐਵੇਂ ਕਹੀ ਜਾਂਦੀ ਹੈਗੀ।
ਕਦੋਂ ਤੂੰ ਪੇਕੀ ਵਗ ਜਾਂਦੀ ਆ ਨਾ, ਪਾ ਕੇ ਵੀ ਜਾਂਦਾ, ਨਵਾ ਕੇ ਵੀ ਜਾਂਦਾ, ਸਾਰਾ ਕੁਝ ਕਰਕੇ ਜਾਂਦਾ। ਮੈਂ ਤੈਨੂੰ ਦੱਸਾਂ ਗੱਲ,
ਉਦੋਂ ਫਿਰ ਦੁੱਧ ਬਾਅਦ ਵੀ ਸਾਰੇ ਲੈ ਕੇ ਜਾਂਦੇ ਹੈਗੇ, ਉਹੀ ਨਹੀਂ ਕਰਕੇ ਜਾਂਦੇ ਕੰਮ ਉਹ।
ਸਾਰਾ ਕੋਈ ਨਹੀਂ ਲੈ ਕੇ ਜਾਂਦੇ, ਉਹ ਨਹੀਂ ਦਿੰਨੀ ਹੁੰਦੀ ਆ, ਕਿੰਨਾ ਡੋਲੂ ਭਰ ਕੇ ਦਿੰਨੀ ਆ। ਮੈਂ ਦੱਸਾਂ ਗੱਲ, ਐਡੀ ਕੋਈ ਮੈਂ ਕਮਲੀ ਨਹੀਂ ਵੀ ਮੈਂ ਸਾਰੀ ਚੁਕਾ ਦਿੰਨੀ ਆ ਤੇਰੇ ਮਗਰੋਂ ਦੁੱਧ ਉਹਨਾਂ ਨੂੰ।
ਤੇਰੇ ਤਾਂ ਦਿਮਾਗ 'ਚ ਹੀ ਫਰਕ ਹੈਗਾ ਜਿਹੜਾ ਉਹੀ ਬਥੇਰਾ ਉਹਨਾਂ ਦੇ ਪੈਸਾ ਗਾ, ਮਾੜਾ ਮੋਟਾ ਕੋਈ ਉਹ ਵੀ ਕਰਿਆ ਕਰ, ਮਾੜਾ ਮੋਟਾ ਉਹਦਾ ਫਾਇਦਾ ਵੀ ਸੋਚ।
ਕੀ ਕੀ ਕਰਿਆ ਕਰ? ਫਾਇਦਾ ਫੇਰ ਸੋਚਦੀ ਆ, ਮੈਨੂੰ ਪਤਾ ਹਰ ਤੇ ਚੋਰੀਆਂ ਮੁੰਡਾ ਮੈਨੂੰ ਕਿੰਨੇ ਕਿੰਨੇ ਪੈਸੇ ਦਿੰਦਾ ਗਾ ਖਲਦਾਣੇ ਨੂੰ।
ਐਵੇਂ ਕਹੀ ਜਾਂਦੇ ਤੇ ਜਿਹੜਾ ਸਾਡਾ ਮੇਰਾ ਕਮਾਈ ਕਰਦਾ ਉਹਦਾ ਕੋਈ ਮੁੱਲ ਨਹੀਂ ਹੈਗਾ।
ਲੈ
ਤੈਨੂੰ ਤਾਂ ਕੱਲਾ ਉਸ ਨੂੰ ਗੁਰਲਾਲ ਸਿਆ ਉਹਨੂੰ ਵੱਡਾ ਬਣਾ ਰੱਖਿਆ ਹੈਗਾ ਆਪਦੇ ਨੂੰ।
ਨਾ ਤੇਰਾ ਫਿਰ ਕਮਾਈ ਕਰਦਾ, ਤੇਰਾ ਫਿਰ ਆਪਣੇ ਘਰ ਦੀ ਮਾਰੀ ਮਾੜਾ ਕਰਦਾ ਕਮਾਈ, ਕਮਾਈ ਫੇਰ ਤੈਨੂੰ ਕੋਈ ਉਹ ਕੀ ਫਿਰ ਉਧਰ ਦੇ ਕੇ ਆਉਂਦਾ ਕਮਾਈ ਉਹਦੇ ਢਿੱਡ ਦੀ ਮਾਰਾ।
ਭਾਈ ਅਸੀਂ ਕਿਹੜਾ ਠੇਕਾ ਲੈਤਾ ਕਿਸੇ ਦਾ ਹੈ ਵੀ ਅਸੀਂ ਨਾਲੇ ਉਹਨੂੰ ਦੁੱਧ ਪਾਣੀ ਦੇ ਕੇ ਨਾਲੇ ਉਹਨਾਂ ਨੂੰ ਕਮਾਈ ਫੜਾ ਕੇ। ਦੇਖ ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਮੇਰਾ ਤਾਂ ਦੁਖੀ ਦਾ ਸਿਰ ਤੇ ਦੁੱਧ ਦਾ ਨਾ ਮਿਲਿਆ ਜੀ, ਫੇਰ ਐਵੇਂ ਕਹੀ ਪੈ ਗਿਆ।
ਇਹ ਕਿਹੜੀ ਨਗਦਾਂ ਦੀ ਖਲ ਆਉਂਦੀ ਨੇ, ਕਦੋਂ ਕਹਿ ਦਿੰਦੀ ਆ ਕਿ ਬੇਬੇ ਖਲ ਦੀ ਬੋਰੀ ਮੰਗਾ ਲਾ ਤੇ ਐ ਮੰਗਾ ਲਾ, ਉਹ ਸਾਰਾ ਖਲ ਦੀ ਬੋਰੀ ਨਗਦਾਂ ਦੀ ਉੱਥੋਂ ਹੀ ਆਉਂਦੀ ਹੈ, ਉਹਨਾਂ ਦੇ ਘਰੋਂ ਹੀ ਆਉਂਦੀ ਹੈ। ਮੈਂ ਤੈਨੂੰ ਦੱਸਾਂਗਾ, ਦੁੱਧ ਦਿੰਦੀ ਤੂੰ ਕਿਵੇਂ ਤੜਫਦੀ ਆ ਉਹਨਾਂ ਨੂੰ, ਜੇ ਘੁੱਟ ਦੇ ਦਿੰਦੀ ਆ ਡੋਲੂ।
ਭਾਈ ਮੁੱਲ ਦੇ ਦਿਆ ਕਰ। ਦੇਖ ਮੈਥੋਂ ਬਾਹਲੀਆਂ ਗੱਲਾਂ ਨਾ ਹੋ ਕਰਵਾ ਤੇ ਬਸ ਦੁੱਧ ਨੂੰ ਹੱਥ ਨਾ ਲਾਈ, ਜੇ ਤਾਂ ਪੈਸੇ ਦੇਓਗੇ ਤਾਂ ਦੁੱਧ ਪਵਾ ਕੇ ਲੈ ਜੀ।
ਦੁੱਧ ਤਾਂ ਮੈਂ ਹੱਥ ਲਾਉਂਗੀ। ਮੇਰੀ ਸੁਣ ਲੈ ਗੱਲ, ਜੇ ਤਾਂ ਦੁੱਧ ਦੇਣ ਦੇਵੇਂਗੀ ਤਾਂ ਨਾਲ ਤਾਂ ਮੈਂ ਰਹੂੰ ਇੱਥੇ ਤੇ ਨਾਲੇ ਮੇਰੀ ਰਹੂਗੀ ਮੈਂਸ। ਜੇ ਤੂੰ ਦੁੱਧ ਨਹੀਂ ਦੇਣ ਦਿੰਦੀ, ਨਾਲੇ ਮੈਂ ਉਧਰ ਜਾਊਂ ਤੇ ਨਾਲੇ ਜਾਊ ਮੇਰੀ ਮੈਂਸ।
ਤੂੰ ਜਾਣਾ ਵਗ ਜਾ, ਮੈਂ ਇਸ ਤਾਂ ਨਹੀਂ ਮੈਂ ਫਿਰ ਤੈਨੂੰ ਲਿਜਾਣ ਦਿੰਦੀ।
ਮੈਂ ਤਾਂ ਮੇਰੀ ਹੈ, ਮੈਂ ਤਾਂ ਮੈਂ ਕਿਵੇਂ ਜਾਈ ਦੀ ਹੁੰਦੀ ਉਵੇਂ ਲੈ ਜੂ।
ਆਏ ਕਿ ਮੈਂ ਫਿਰ ਤੇਰੀ ਹੈਗੀ? ਹੁਣ ਦੇਖ ਲਾ ਬਈ, 4 ਸਾਲ ਹੋ ਗਏ ਦੇਖ ਲਾ ਮੈਨੂੰ ਸਾਂਭਦੀ ਨੂੰ ਮੈਂ, ਤੇ ਫਿਰ ਮੈਂ ਤਾਂ ਨਹੀਂ ਹੁਣ, ਇਹ ਤਾਂ ਮੇਰੀ ਮੈਂਸ ਹੀ ਬਣ ਗਈ, ਹੁਣ ਨਹੀਂ ਮੈਂ ਮੁਸ ਤੈਨੂੰ ਮਿਲਦੀ।
ਨਾ ਨਾ, ਤੇਰੀ ਮੈਂ ਕੋਈ, ਤੇਰੀ ਮੈਂ ਤਾਂ ਫੇਰ ਹੋਵੇ ਜੇ ਤੇਰੇ ਪੇਕਿਆਂ ਨੇ ਦਿੱਤੀ ਹੋਵੇ, ਤੇਰੇ ਮਾਂ ਪਿਓ ਨੇ ਦਿੱਤੀ ਹੋਵੇ। ਇਹ ਮੈਂਸ ਮੇਰੀ ਹੈ, ਮੈਨੂੰ ਵੰਡੀ ਆਈ ਹੈ।
ਵੰਡੀ ਆਈ, ਤੂੰ ਵੀ ਮੈਨੂੰ ਵੰਡੀ ਆਈ ਸੀ। ਤੈਨੂੰ ਮੈਂ ਰੱਖਿਆ, 4 ਸਾਲ ਹੋ ਗਏ ਤੈਨੂੰ ਪਾਲਦੀ ਨੂੰ, ਮੈਂ ਰੋਟੀ ਟੁੱਕ ਖਵਾਉਂਦੀ ਨੂੰ, ਕੱਪੜਾ ਲੀੜਾ ਤੋਂ ਸਾਰਾ ਕੰਮ ਕਰਦੀ ਆਂ ਤੇਰਾ ਮੈਂ। ਹੁਣ ਮੈਂਸ ਵੀ ਮੇਰੇ ਹੀ ਹੈਗੀ ਇਹ।
ਕਿ ਪਾਲ ਕਿ ਪਾਲ ਦੀ ਕਾਰੀ ਕਾ ਨਾ ਮੇਰਾ ਹਿੱਸਾ ਨਹੀਂ ਰੱਖੀ ਬੈਠੀ। ਮੇਰੀਆਂ ਪੇਠਣ ਖਾਨੀਆਂ, ਸਾਰਾ ਕੁਛ ਹੀ ਖਾਨੀਆਂ ਤੂੰ, ਉਹਨਾਂ ਨੂੰ ਮੈਂ ਕੀ ਦਿੰਨੀ ਹੈਗੀ?
ਪੈਨਸ਼ਨ ਦੇ ਦਿਆ ਕਰ, ਪਰ ਦੁੱਧ ਨਹੀਂ ਮੈਂ ਲਿਜਾਣ ਦਿੰਦੀ ਗੀ।
ਪੇਠਣ ਨਾਲੇ ਪੇਠਣ ਦਿਆ ਕਰੂੰ ਫਿਰ, ਤੂੰ ਇਹ ਵੀ ਦੇਖ ਲੈ, ਤੇ ਨਾਲੇ ਮੈਂ ਦਿਆ ਕਰੂੰ ਦੁੱਧ ਦਾ। ਮੈਂ ਦੁੱਧ ਪਾਉਣੀ ਆ, ਤੂੰ ਮੈਨੂੰ ਰੋਕ ਕੇ ਦਿਖਾ।
ਦੁੱਧ ਤਾਂ ਨਹੀਂ ਫਿਰ ਮੈਂ ਤੈਨੂੰ ਪਾਉਣ ਦਿੰਦੀ, ਜਿਹੜੀਆਂ ਗੱਲਾਂ ਕਰਦੀ ਹੈਗੀ ਤੂੰ।
ਹਾਂ, ਮੈਂ ਕਿਵੇਂ ਪਾਈਦਾ ਹੁੰਦਾ, ਮੈਂ ਉਵੇਂ ਪਾਉਂਗੀ ਨਾ, ਮੈਂ ਦੁੱਧ ਫੜਾ ਕੇ ਆ ਫਿਰ ਤੂੰ ਉਸੇ ਦੇ।
ਮੈਂ ਤੈਨੂੰ ਕਿਹਾ, ਮੈਂ ਉਹ ਪਹਿਲਾਂ ਉਹ ਮੈਥੋਂ ਮਾਨਦਾਨ ਕਰਾ ਕੇ ਗਈ ਆ, ਹੁਣ ਤੂੰ ਮੈਥੋਂ ਕਰਾ ਲੇਗੀ। ਦੇਖ, ਦੁੱਧ ਦਾ ਤੈਨੂੰ ਹੱਥ ਨਾ ਲਾ ਬੈਠੀ, ਫਿਰ ਮੈਥੋਂ ਕੁਝ ਹੋ ਜਾਊਗਾ, ਫਿਰ ਤੂੰ ਕਰੇਗੀ ਗੁੱਸਾ ਆ।
ਹਾਂ, ਮੇਰੀ ਸੁਣ ਲੈ ਗੱਲ, ਜੇ ਨਹੀਂ ਦੁੱਧ ਫੜਾਉਣ ਦਿੰਦੀ ਨਾ, ਕਿੰਨਾ ਪਿਆ ਦੁੱਧ ਸਾਰਾ ਨਾਲੀ ਚ ਪਾਉ।
ਹਾਂ, ਨਾਲ ਹੀ ਤੂੰ ਫਿਰ ਦੁੱਧ ਨੂੰ ਹੱਥ ਲਾ ਕੇ ਦਿਖਾ, ਫਿਰ ਤੂੰ ਪਾ ਕੇ ਦਿਖਾ ਦੁੱਧ ਨੂੰ।
ਮੈਂ ਹੱਥ ਲਾਉਂਗੀ, ਮੈਂ ਫਰਿੱਜ ਦੇ ਕੋਲੇ ਜਾਨੀ ਐ।
ਤੂੰ ਜਾਏਂਗੀ ਕਿਵੇਂ ਅੱਗੇ?
ਨਾ ਨਾ, ਮੈਂ ਪਾਉਂ ਫਰਿੱਜ, ਐਵੇਂ ਫੜਾਉ ਡੋਲੂ ਕਿਵੇਂ ਫੜਾਵਾਂ ਤੇ?
ਉਰੇ ਫੜਾ ਡੋਲੂ ਜਾ। ਤੈਨੂੰ ਵੀ ਮੈਂ ਘਰੋਂ ਬਾਹਰ ਹੀ ਕੱਢ ਦੇਣਾ, ਤੂੰ ਲੋਟ ਹੀ ਨਹੀਂ ਆਉਂਦੀ ਹੈਗੀ ਗੀ।
ਨਾ ਨਾ, ਐਵੇਂ ਕੱਢਾਂ ਬਾਹਰ।
ਤੂੰ ਪਰੇ ਹੋ ਜਾ।
ਮੈਂ ਸ਼ਹਿਰ ਜਾਣਾ ਸੀਗਾ, ਚਾਹ ਪੀ ਕੇ ਵਗ ਜਾਂਦਾ ਘੁੱਟ। ਮੈਂ ਕਿਹਾ ਉੱਥੇ ਕਿਹੜੀ ਚਾਹ ਹੁੰਦੀ ਹੈ ਵਧੀਆ ਦੁੱਧ ਵਾਲੀ। ਹਰਪ੍ਰੀਤ ਆਈ ਨਹੀਂ ਮੁੜ ਕੇ। ਆ ਗਈ, ਆ ਗਈ, ਸ਼ੁਕਰ ਹੈ ਰੱਬ ਦਾ।
ਆ ਗਈ ਮੈਂ ਤਾਂ।
ਚਾਹ ਬਣਾ ਘੁੱਟ ਮੇਰੇ ਵਾਸਤੇ ਵਧੀਆ ਜੀ ਕਰੜੀ ਜੀ, ਮੈਂ ਸ਼ਹਿਰ ਜਾਣਾ ਅੱਜ।
ਕਾਦੀ ਬਣਾਵਾਂ ਚਾਹ? ਚਾਹ ਕਾਦੀ ਬਣਾਵਾਂ?
ਡੋਲੂ ਕਿੱਧਰ ਗਿਆ? ਦੁੱਧ ਨਹੀਂ ਲੈਣ ਗਈ ਸੀ ਤੂੰ?
ਲੈਣ ਤਾਂ ਦੁੱਧ ਹੀ ਗਈ ਸੀ, ਗਾਂ ਡੈਣ ਬੈਠੀ ਸੀ ਘਰੇ।
ਡੈਣ ਬੈਠੀ ਤੀ?
ਆਹੋ, ਡੈਣ ਉਹੀ ਕਿਰਨਾ, ਹੋਰ ਕੌਣ?
ਕਿਹੜੀ ਡੈਣ? ਲੈ ਕਿਰਨਾ, ਕਿਰਨਾ ਕੀ ਕਹਿੰਦੀ ਐ?
ਬੇਬੇ ਹੈ, ਬੇਬੇ ਹੈ ਨਹੀਂ ਸੀ ਘਰੇ, ਜੇ ਮੈਂ ਤਾਂ ਬੋਲ ਬੇ ਫਿਰ ਮੈਂ ਤਾਂ
ਉਹ ਫੇਰ ਤਾਂ ਆਪਾਂ ਤਾਂ, ਮੇਰੀ ਗੱਲ ਸੁਣ ਲੈ, ਉਹ ਸਾਰਾ 1.5 ਕਿਲੋ ਤਾਂ ਆਪਾਂ ਦੁੱਧ ਲਿਆਉਣਾ ਹੁੰਦਾ, ਆਪਾਂ ਕਿਹੜਾ ਬਾਹਲਾ ਲਿਆਉਣਾ ਹੁੰਦਾ। ਊਂ ਤਾਂ ਆਪਣਾ 2.5 ਕਿਲੋ ਬਣਦਾ, 5 ਕਿਲੋ ਦੁੱਧ ਦਿੰਦੀ ਐ ਮੱਝ।
ਤੈਨੂੰ ਤਾਂ ਕਿਤੇ 5 ਕਿਲੋ ਹੀ ਨਾ ਦੇ ਜੇ ਉਹ ਤਾਂ ਡੂੜ ਤੋਂ ਵੀ ਜਵਾਬ ਦਿੰਦੀ, ਉਹਨੇ ਤਾਂ ਫੜ ਕੇ ਡੋਲੂ ਮੇਰਾ ਮੈਸਾਂ ਚ ਮਾਰਿਆ ਭਗਾ ਕੇ।
ਕਿਰਨਾ ਨੇ?
ਹਾਂ ਕਿਰਨਾ ਲੈ ਮਜਾਲ ਹੈ ਜੇ ਅਗਲੀ ਨੇ ਫੇਰ ਹੀ ਸਿੱਟਿਆ ਹੈ।
ਕਿਰਨਾ ਦੀ ਕੀ ਮਜਾਲ ਐ ਵੀ ਆਪਣਾ ਡੋਲੂ ਸਿੱਟਦੇ ਉਹ।
ਪੁੱਠੇ ਕੰਮ ਤਾਂ ਤੈਂ ਕਰੇ ਹੈਗੇ, ਤੈਨੂੰ ਕੀ ਲੋੜ ਸੀ ਮੈਂ ਸਾਂਝੀ ਰੱਖਣ ਦੀ? ਉਦੋਂ ਹੀ ਜੱਬ ਮਕਾਉਂਦਾ ਵੀ ਭਾਈ ਸਾਨੂੰ ਤਾਂ ਅੱਧੇ ਪੈਸੇ ਦੇ ਦਿਓ ਜਿਹੜੇ ਬਣਦੇ, ਅਸੀਂ ਆਦਾ ਦੁੱਧ ਮੁੱਲ ਲਈਏ, ਅਸੀਂ ਮੈਂਸ ਰੱਖੀਏ, ਕੁਛ ਮਰਜ਼ੀ ਕਰੀਏ।
ਓਏ ਉਹਦੇ ਤਾਂ ਐਂ ਕਹਿੰਦੀ ਤੀ ਉਹ ਮੱਝ ਤਾਂ ਉਹ ਆਪਾਂ ਨੂੰ ਆ ਗਈ ਤੀ ਵੰਡੀ।
ਹੈ
ਕਿਰਨਾ ਕਹਿੰਦੀ ਵੀ ਸਾਨੂੰ ਮੱਝ ਲੈਣੀ ਪਊ, ਵੀ ਤੁਹਾਨੂੰ ਅਸੀਂ ਅੱਧਾ ਦੁੱਧ ਦੇ ਦਿਆ ਕਰਾਂਗੇ। ਉਹਦੇ ਆਹ ਗੱਲ ਹੋਈ ਤੀ ਚਾਰ ਬੰਦਿਆਂ 'ਚ। ਹੁਣ ਚੱਲ ਐਂ ਤੀ ਵੀ ਮੱਝ ਉਹ ਸਾਂਭਦੀ ਵੀ ਐ, ਨੀਰਾ ਚਾਰਾ ਵੀ ਪਾਉਂਦੇ ਐ, ਕੋਈ ਗੱਲ ਨਹੀਂ।
ਨਾ ਮੇਰੀ ਗੱਲ ਸੁਣ, ਮੈਂ ਇਸ ਬੰਡੀ ਆਪਾਂ ਨੂੰ ਆਈ, ਤੂੰ ਮੈਂ ਚੱਕ ਕੇ ਉਹਨਾਂ ਨੂੰ ਦੇਤੀ, ਉੱਤੋਂ ਖੜਦਾ ਨੇ ਮੈਥੋਂ ਚੋਰੀਆਂ ਬੇਬੇ ਨੂੰ ਤੂੰ ਲਿਆ ਕੇ ਦਿੰਨਾ, ਉੱਤੋਂ ਤੂੰ ਜੇ ਬਾਈ ਘਰੇ ਨਹੀਂ ਹੁੰਦਾ, ਬਾਈ ਡਿਊਟੀ ਵਗ ਜਾਂਦਾ, ਤੂੰ ਹਰੇ ਲਿਆ ਲੈ ਸਿੱਟ ਦੇ, ਸਾਰਾ ਕੁਝ ਮੈਥੋਂ ਚੋਰੀਆਂ ਕਰਦਾ, ਤੇ ਉੱਤੋਂ ਹਜੇ ਉਹ ਨਖਰੇ ਕਰਦੀ ਹੈਗੀ, ਉਹ ਮੈਨੂੰ ਸੌ ਕੁਛ ਬੋਲੀ।
ਉਹ ਮੇਰੀ ਤਾਂ ਗੱਲ ਸੁਣ ਲੈ,
ਪਹਿਲਾਂ ਮੈਨੂੰ ਐਂ ਦੱਸ, ਜੇ ਤੂੰ ਖਲਦਾਣਾ ਲਿਆ ਕੇ ਦਿੰਨਾ, ਤੂੰ ਮੈਨੂੰ ਕਿਉਂ ਨਹੀਂ ਦੱਸਿਆ ਵੀ ਖਲਦਾਣਾ?
ਉਹ ਖਲਦਾਣੇ ਦੀ ਕੀ ਐ, ਮੱਝ ਤਾਂ ਬੇਬੀ ਸਾਂਭਦੀ ਐ।
ਗੋਹਾ ਚੱਕਦੀਆਂ ਮੱਝਾਂ ਸਾਹਮਣੇ ਕਿਤੇ ਸੌਖੇ ਨਹੀਂ, ਆਪਾਂ ਤੋਂ ਸਮਝਦੀਆਂ ਨਹੀਂ ਹੈਗੀਆਂ।
ਤੈਨੂੰ ਪਤਾ ਮੈਨੂੰ ਕੀ ਬੋਲੀ ਹੈ ਕਿਰਨਾ? ਕਿਰਨਾ ਕਹਿੰਦੀ ਐ ਕਰਿਆ ਕਰ, ਇੱਕ ਟਾਈਮ ਦਾ ਗੋਹਾ ਕੂੜਾ ਸਿੱਟ ਕੇ ਜਾਇਆ ਕਰਨਾ, ਇੱਕ ਟਾਈਮ ਸੰਨੀ ਪਾ ਕੇ ਜਾਇਆ ਕਰ, ਮੈਂ ਇਸ ਨੂੰ ਇਹਨੂੰ ਸਾਂਭ ਕੇ ਜਾਇਆ ਕਰ, ਕਹਿੰਦੀ ਫੇਰ ਦੁੱਧ ਦੇਉਂਗੀ।
ਨਾ ਗੱਲਾਂ ਗੱਲਾਂ ਮਾਰਦੀ ਐ ਉਹ।
ਹਾਂ,
ਮੱਝ ਵੀ ਆਪਣੀ, ਖਲ ਦਾਣਾ ਵੀ ਆਪਣਾ, ਇੱਕ ਸਮਾਈ ਸਮਾਈ ਕਰਦੀ ਐ। ਹਜੇ ਮੈਂ ਚੱਲ ਆਖਿਆ ਸੀ ਵੀ ਚੱਲ ਅੱਧਾ ਤਾਂ ਕੋਈ ਗੱਲ, ਅੱਧੇ ਦਾ ਹੱਕ ਬਣਦਾ ਸੀ ਦੁੱਧ ਚ ਤਾਂ ਅੱਧੀ ਸਮਾਈ ਕਰਦੇ, ਮੱਝ ਆਪਣੀ ਦੀ ਤਾਰੀ।
ਐ ਕਰ, ਜਦੋਂ ਮੱਝ ਹੀ ਆਪਣੀ ਐ, ਗੱਲ ਹੀ ਨਿਬੇੜ, ਮੈਂਸ ਖੋਲ ਕੇ ਲਿਆ ਫਿਰ। ਇੱਕੋ ਹੀ ਗੱਲ ਆ, ਹੁਣ ਤਾਂ ਸਿਰੇ ਤੇ ਸੌ ਹੱਥ ਰੱਸਾ, ਜਿਵੇਂ ਕਹਿੰਦੇ ਨੇ ਸਿਰੇ ਤੇ ਗੰਢ ਚੱਲਿਆ ਮੈਂਸ।
ਉਹ ਮੇਰੀ ਗੱਲ ਸੁਣ ਲੈ, ਕੇਰਾ ਤਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਜੇ ਨਾ ਸਮਝੀ ਉਹ ਫਿਰ ਮੱਝ ਆਪਣੇ ਕਿਹੜਾ ਹੁਣ ਕੋਈ ਇੱਥੇ ਸਿਸਟਮ ਹੈ, ਕੋਈ ਖੁੱਲਣੀਆਂ ਨਹੀਂ ਹੈਗੀਆਂ, ਨੀਰਾ ਨਹੀਂ ਹੈ, ਕਿਵੇਂ ਮੱਝ ਸਾਂਭਾਂਗੇ?
ਹਾਂ,
ਮੱਝ ਨੂੰ ਖੜਾਵਾਂਗੇ ਕਿੱਥੇ?
ਉਹ ਕੋਈ ਨੀ, ਆਪਾਂ ਤਾਂ ਆ ਕਿਸੇ ਦੇ ਟਰਾਲੀ ਦਾ ਟਾਇਰ ਪਿਆ ਹੋਊਗਾ, ਟਾਇਰ ਚੱਕ ਲਿਆਵਾਂਗੇ, ਟਾਇਰ 'ਚ ਨੀਰਾ ਪਾ ਦਿਆ ਕਰਾਂਗੇ।
ਉਰੇ ਬਾੜੀ ਚੜਾ ਲਾਂਗੇ ਕਿਤੇ। ਉਹ ਆਪਾਂ ਤੋਂ ਨਾ ਹੁਣ ਮੱਝਾਂ ਸਾਂਭਣੀਆਂ ਨਹੀਂ ਹੈਗੀਆਂ, ਮੈਂ ਤੈਨੂੰ ਗੱਲ ਦੱਸਾਂ।
ਹਾਂ, ਦੇਖ, ਮੈਂ ਵੀ ਜੱਟਾਂ ਦੀ ਕੁੜੀ ਆ, ਗੋਹਾ ਵੀ ਸਿੱਟਣ ਜਾਣਦੀ ਆ, ਸੰਨੀਆਂ ਵੀ ਪਾਉਣ ਜਾਣਦੀ ਆ। ਕੋਈ ਮੈਂ ਐ ਨਾ ਸਮਝ ਮੈਨੂੰ ਮੈਂ ਕੁਛ ਆਉਂਦਾ ਨਹੀਂ, ਮੈਨੂੰ ਇਕੱਠ 'ਚ ਬਥੇਰਾ ਮੈਂ ਕਰਿਆ।
ਉਹ ਇਕੱਠ 'ਚ ਕਰਿਆ ਤੀ ਕਰਿਆ ਤੀ, ਹੁਣ ਨਹੀਂ ਆਪਾਂ ਤੋਂ ਕੁਛ ਕੰਮ ਹੁੰਦਾ, ਠੀਕ ਹੈ ਗੱਲ?
ਹਾਂ,
ਆਹ ਕੱਪੜੇ ਇਹੋ ਜਿਹੇ ਪਾ ਕੇ ਨਾ ਮੱਝਾਂ ਸਾਂਭਣੀਆਂ ਇੱਕ ਸੌਖੀ ਦਾ, ਬੇਬੀ ਵਿਚਾਰੀ ਸਾਂਭੀ ਜਾਂਦੀ ਸੀ। ਉਹ ਕਿਰਨਾਂ ਵਾਲੇ ਮੇਰੀ ਗੱਲ ਸੁਣ ਲੈ, ਉਹ ਕੰਮ ਜੀ ਕਰਨ ਵਾਲੀ ਐ, ਮੋਟੜ ਜੀ, ਆਪਾਂ ਨੀਰਾ ਨੂਰਾ ਪਾਈ ਜਾਂਦੀ ਸੀ ਮੱਝਾਂ ਨੂੰ, ਚੁੱਪ ਕਰਕੇ ਦੁੱਧ ਲਿਆਉਣਾ ਸੀ ਤੂੰ।
ਚੁੱਪ ਕਰਕੇ ਦੁੱਧ ਤਾਂ ਫੇਰ ਹੀ ਲਿਆਉਂ ਜੇ ਅਗਲੀ ਡੋਲੂ 'ਚ ਪਾਊਗੀ, ਅਗਲੀ ਨੇ ਤਾਂ ਡੋਲੂ 'ਚ ਲਾ ਕੇ ਮਾਰਿਆ। ਤੂੰ ਐਂ ਕਰ ਫਿਰ, ਬੇਬੇ ਕਹਿੰਦੀ ਸੀ, ਕਹਿੰਦੀ ਮੈਂ ਫੜਾ ਕੇ ਜਾਨੀ ਆ, ਕਿ ਬੇਬੇ ਲੈ ਗਈ ਡੋਲੂ ਫੜ ਕੇ।
ਉਹ ਜੇ ਮੈਂ ਬਿੜਬੜਾ ਕੇ ਮੈਂ ਲਿਆਵਾਂ ਜੇ ਫਿਰ ਠੀਕ ਹੈ,
ਫਿਰ
ਮੈਂ ਜਾ ਕੇ ਆਵਾਂ?
ਜਾਣਾ ਜਾਇਆ, ਮੈਨੂੰ ਨਹੀਂ ਪਤਾ, ਆਪਦਾ ਕਿਵੇਂ ਮਰਜ਼ੀ ਹੱਲ ਕਰੋ। ਬੇਬੇ ਨੂੰ ਐ ਨਹੀਂ ਪਤਾ ਬੇਬੇ ਲਈ ਆਉਂਦੀ ਹੋਵੇ ਦੁੱਧ। ਬੇਬੇ ਕਹਿੰਦੀ ਸੀ, ਕਹਿੰਦੀ ਮੈਂ ਚੱਲ ਫੜਾ ਆਉਂ, 5-10 ਮਿੰਟ ਡੀਕ ਲੈਣੇ, ਫੇਰ ਵਗ ਜੀ।
ਚੱਲ ਫਿਰ ਡੀਕ ਲੈਨੇ, ਫਿਰ ਡੀਕ ਲੈਨੇ ਆਪਾਂ, ਫਿਰ ਦੇਖੀ। ਚੱਲ ਆ ਜਾ। ਉਹ ਮੈਨੂੰ ਮੈਂ ਤਾਂ ਲੈ
ਹਾਂ, ਜੇ ਹੁਣੀ ਜਾਏਗਾ ਨਾ, ਐਵੇਂ ਉਹੀ ਗੱਲ, ਪਹਿਲਾਂ ਮੈਨੂੰ ਬੋਲੀ ਉਹ, ਫਿਰ ਤੈਨੂੰ ਬੋਲੂ ਕੁਛ, ਫਿਰ ਐਵੇਂ ਗੁੱਸਾ ਆਜੂ, ਫਿਰ ਲੜਾਈ ਵੱਧ ਜੂਗੀ।
ਮੈਂ ਕਾਹਲੀ ਕਰੀ ਜਾਂਦਾ ਤੀ, ਮੈਂ ਤਾਂ ਸ਼ਹਿਰ ਜਾਣਾ ਤੀ, ਮੈਂ ਕਿਹਾ ਵਧੀਆ ਜੀ ਚਾਹ ਪੀ ਕੇ ਜਾਵਾਂਗੇ।
ਹਾਂ,
ਦੇਖ ਲੈ ਅੱਜ ਕੱਲ੍ਹ ਨਾ ਕਿਸੇ ਦਾ ਭਲਾ ਕਰਨ ਦਾ ਟਾਈਮ ਨਹੀਂ ਹੈਗਾ।
ਨਾ ਨਾ, ਅੱਜ ਕੱਲ ਕਿੱਥੇ
ਜੇ ਮੈਂ ਮੇਰੀ ਗੱਲ ਸੁਣ ਲੈ, ਉਹੀ ਮੱਝ ਲੱਖ 1.5 ਲੱਖ ਦੀ, ਚੱਲ ਲੱਖ ਦੀ ਤਾਂ ਸਿੱਧਣ ਸਿੱਧੀ ਵਿਕਦੀ ਸੀਗੀ, ਉਹ ਲੱਖ ਰੁਪਏ ਦੁੱਧ ਨੂੰ ਫੜਾਇਆ ਹੁੰਦਾ, ਘਰੇ ਆ ਕੇ ਦੁੱਧ ਪਾਇਆ ਕਰਦਾ।
ਐ ਕਰ ਅੜਿਆ। ਦੇਖ, ਜੇ ਤਾਂ ਬੇਬੇ ਦੁੱਧ ਫੜਾ ਗਈ ਫੜਾ ਗਈ, ਠੀਕ ਹੈ। ਜੇ ਬੇਬੇ ਦੁੱਧ ਨਾ ਫੜਾ ਕੇ ਗਈ ਨਾ, ਚੁੱਪ ਕਰਕੇ ਮੈਂਸ ਵੇਚ ਦੇ, ਆਪਾਂ ਨੂੰ ਤਾਂ ਲੋੜ ਨਹੀਂ ਹਿੱਸਾ ਰੱਖਣ ਦੀ, ਆਪਾਂ ਤਾਂ ਦੁੱਧ ਮੁੱਲ ਲੈ ਲਿਆ ਕਰਾਂਗੇ।
ਓਏ ਮੇਰੀ ਗੱਲ ਸੁਣ ਲੈ, ਹੁਣ
ਹਾਂ, ਦੁੱਧ ਵਾਲਾ ਨਾ ਅਗਲਾ ਬਾਹਰ ਗਿਆ ਕੇ ਪਾ ਕੇ ਜਾਊਗਾ।
ਉਹ ਮੱਝ ਦਾ ਹੁਣ ਕੁਛ ਵੱਟਿਆ ਨਹੀਂ ਆਣਾ, ਤੋਕੜ ਹੋ ਗਈ ਉਹ। ਮੇਰੀ ਗੱਲ ਸੁਣ ਲੈ,
ਨਾ ਵੱਟਿਆ ਜਾਵੇ, ਜਿੰਨੇ ਦੀ ਵਿਕਦੀ ਹੈ ਉਹਨੇ ਦੀ ਵੇਚ ਦਿਆਂਗੇ, ਵਾਧਾ ਘਾਟਾ ਦੇਖੀ ਜੂ ਹੁਣ ਤਾਂ ਫਿਰ।
ਉਹ ਚੱਲ ਫਿਰ ਜਦੋਂ ਹੁਣ ਐਂ ਕਰਦੀਆਂ ਨੇ, ਅਸਲ ਸਾਰੇ ਵਾਧੇ ਕਿਰਨਾ ਕਰਦੀ ਐ।
ਹਾਂ ਹਾਂ,
ਕਿਰਨਾ ਨਾ ਮੋਟੜ ਜੀ, ਇਹਦਾ ਦਿਮਾਗ ਜਿਹੜਾ ਠੀਕ ਕਰਦੇ ਆ, ਕੋਈ ਗੱਲ ਨਹੀਂ।
ਦਿਮਾਗ ਤਾਂ ਆਪੀ ਠੀਕ ਹੋ ਜੂ ਜਦੋਂ ਮੈਂਸ ਵੇਚਤੀ, ਮੈਂ ਦੇ ਸਿਰ ਤੇ ਛਾਲਾਂ ਮਾਰਦੀ ਐ।
ਬੇਬੇ, ਤੁਸੀਂ ਅੱਜ ਬਹੁਤ ਗੱਲ ਮਾੜੀ ਕੀਤੀ।
ਹਾਂ ਵੇ ਪੁੱਤ, ਮਾੜੀ ਤਾਂ ਕੀਤੀ।
ਕਿਰਨਾ ਨੇ ਦੇਖ ਲੈ ਡੋਲੂ ਚਲਾ ਕੇ ਮਾਰਿਆ, ਉਹ ਮੱਝ ਤਾਂ ਦੇਖ ਲੈ ਮੈਨੂੰ ਵੰਡੀ ਆਈ ਸੀ। ਉਹ ਮੈਂ ਤੇਰਾ ਕਰਕੇ ਮੈਂ ਕਿਹਾ ਚੱਲ ਬੇਬੇ ਉਧਰ ਹੈ, ਨਹੀਂ ਤਾਂ ਮੇਰੀ ਮਾਂ ਦੁੱਧ ਪੀ ਲਿਆ ਕਰੂ, ਤੇ ਨਾਲੇ ਮੈਂ ਖਲ ਦਾਣਾ ਸਾਰਾ ਦਿੰਦਾ ਸੀ, ਇਹਦਾ ਕੀ ਕੰਨੋਂ ਮਿਲ ਜਾਂਦੀ ਤੀ ਤੇ ਸਾਨੂੰ 1.5 ਕਿਲੋ ਦੁੱਧ ਲੈਂਦੀ ਸੀ। ਉਦੋਂ ਵੀ ਦੇਖ ਲੈ ਸਾਨੂੰ ਜਵਾਬ ਦਿੰਦੇ, ਡੋਲੂ ਚਲਾ ਕੇ ਮਾਰਿਆ, ਮੈਂ ਤਾਂ ਲਾਂਭਾ ਦੇਣ ਆਇਆ ਸੀ।
ਚਲੋ ਆ ਕੇ ਪੁੱਤ ਮੈਂ ਬਥੇਰਾ ਪਹਿਲਾਂ ਆ ਕੇ ਬਥੇਰਾ ਕੁਛ ਕਰਿਆ ਕਦੋਂ ਮੈਂ ਡੋਲੂ ਫੜ ਕੇ ਲਿਆਈ ਆਂਗੀ। ਮੈਂ ਕਿਹਾ ਤੇਰੇ ਕੀ ਪੇਕਿਆਂ ਦੀ ਮੈਂ ਕਿ ਤੇਰੇ ਮਾਂ ਪਿਓ ਨੇ ਦਿੱਤੀ ਆ ਕਿ ਤੈਨੂੰ ਤੇਰੇ ਭਰਾ ਨੇ ਦਿੱਤੀ ਆ, ਮੈਨੂੰ ਐਂ ਤਾਂ ਦੱਸ ਦੇ। ਪੁੱਛਣਾ ਪੁੱਤ ਬਥੇਰਾ, ਉਹ ਫਰਿੱਜ ਨੂੰ ਜਿੰਦਾ ਲਾਤਾ, ਮੈਂ ਤਾਂ ਭੱਜ ਕੇ ਵੀ ਵਗ ਗਈ ਸੀ ਫਰਿੱਜ ਕੋਲੇ ਦੁੱਧ ਪਾਉਣ ਤੁਹਾਡੇ ਡੋਲੂ 'ਚ।
ਬੇਬੇ ਮੈਂ ਤਾਂ ਹੁਣ ਇੱਕੋ ਹੀ ਗੱਲ ਨਿਬੇੜਨ ਆਇਆ ਸੀ, ਮੱਝ ਵੀ ਸਾਡੀ ਤੀ, ਖਲਦਾਣਾ ਵੀ ਸਾਡਾ ਤੀ, ਤੁਹਾਡੀ ਸਮਾਈ ਤੀ ਕੱਲੀ।
ਹਾਂ ਹਾਂ, ਸਮਾਈ ਸੀ ਪੁੱਤ।
ਇਹਦਾ ਦੁੱਧ ਇਹ ਮੋਟੀ ਤੋਂ ਕਿਰਨਾਂ ਦਾ ਦੁੱਧ ਨਹੀਂ ਪੀਤਾ ਜਾਂਦਾ।
ਹਾਂ,
ਮੈਂ ਤਾਂ ਹੁਣ ਇਹਦੇ ਨਾ ਧੋਤੇ ਮੂੰਹ ਤੇ ਚਪੇੜ ਮਾਰਨ ਆਇਆ, ਮੈਂ ਤਾਂ ਆਪਦੀ ਮੱਝ ਖੋਲ ਕੇ ਲਿਆਂਦਾ।
ਉਹ ਪੁੱਤ ਤੂੰ ਕੀ ਮਾਰਨ ਆਇਆ? ਮੈਂ ਆਪ ਹੀ ਮੱਥੀ ਬੈਠੀ ਆ। ਮੈਂ ਤਾਂ ਸੋਚੀ ਜਾਂਦੀ ਸੀ ਜੇ ਬੈਠੀ ਵੀ ਮੈਂ ਕਿਵੇਂ ਕਰਾਂ, ਮੱਝ ਲੈ ਕੇ ਜਾਵਾਂ, ਕਿਵੇਂ ਕਰਾਂ। ਬਸ ਫਿਰ ਹੁਣ ਤੂੰ ਆ ਗਿਆ, ਹੁਣ ਮੈਨੂੰ ਮੱਝ ਖੋਲਣੀ ਵੀ ਸੌਖੀ ਹੋ ਜੂਗੀ ਕੋ ਤੂੰ ਮੇਰੇ ਘਰੇ ਆ ਗਿਆ ਇੱਧਰ।
ਬੇਬੇ ਮੈਂ ਮੱਝ ਖੋਲ ਕੇ ਆਪ ਲਿਜਾਊਂਗਾ, ਤੈਨੂੰ ਕੀ ਲੋੜ ਪੈਂਦੀ ਸੀ ਖੋਲਣ ਦੀ?
ਨਹੀਂ ਤਾਂ ਇੱਥੋਂ ਐਵੇਂ ਤੈਨੂੰ ਖੋਲਣ ਦੀ ਲੋੜ ਨਹੀਂ, ਤੇਰੇ ਨਾਲ ਲੜਾਈ ਕਰਨਗੇ, ਐਵੇਂ ਤੈਨੂੰ ਤਾਂ ਆਖਣਗੇ ਵੀ ਆਪ ਖੋਲ ਕੇ ਲੈ ਗਿਆ। ਮੇਰੀ ਮੈਂ ਮੈਂ ਖੋਲੂੰਗੀ, ਮੈਂ ਲਿਆਉਂਗੀ, ਨਾਲੇ ਮੈਂ ਆਪ ਆਊਂ ਤੁਹਾਡੇ ਕੰਨੀ, ਨਾਲੇ ਮੈਂ ਮੈਂਸ ਲਿਆਉਂਗੀ।
ਨੀ ਮੈਂ ਮਰ ਜਾ, ਆ ਬੁੜੀ ਜੀ ਨੇ ਦੇਖ ਲੈ ਕੀ ਕੀਤਾ, ਨਾਲ ਤਾਂ ਆਪ ਪਤਾ ਨਹੀਂ ਕਿੱਧਰ ਨਿਕਲ ਗਈ, ਨਾਲੇ ਮੱਝ ਖੋਲ ਲੈਂਦੀ। ਦੇਖਾਂ ਤਾਂ ਬੜਾ ਕਿੱਧਰ ਲੈ ਗਏ ਮੱਝ ਨੂੰ। ਲੈ ਨੀ ਮੈਂ ਮਰ ਜਾ, ਮੱਝ ਤਾਂ ਆ ਬੰਨੀ ਖੜੀ ਆ। ਲੈ ਤਾਈ ਕੀ ਮੈਂ ਸੱਚ ਖੜਾਤੀ ਮੱਝ ਲਿਆ ਕੇ।
ਕਿਰਨਾ ਕੀ ਗੱਲ ਸੁਣਾ, ਕੀ ਗੱਲ ਸੁਣਾ ਮੈਂ?
ਨਾ ਭਾਈ ਮੇਰੀ ਗੱਲ ਸੁਣ, ਆਹ ਤੁਹਾਡੀ ਮਾੜੀ ਗੱਲ ਆ ਗਈ
ਉਹ ਮੈਂ ਤੇ ਬੇਬੀ ਲਿਆਈ ਤੀ ਮੱਝ ਖੋਲ ਕੇ। ਤੇਰੀ
ਭਾਈ, ਤੁਹਾਡੀ ਹੈਗੀ ਇਹ ਮਾੜੀ ਗੱਲ, ਤੁਸੀਂ ਮੈਨੂੰ ਬਿਨਾਂ ਪੁੱਛੇ ਦੱਸੇ ਮੱਝ ਖੋਲ ਲਿਆਏ, ਇਹ ਕੀ ਗੱਲ ਆ ਗਈ?
ਗੱਲ ਤੂੰ ਮਾੜੀ ਕੀਤੀ ਐ, ਹਰਪ੍ਰੀਤ ਨੂੰ ਦੁੱਧ ਦਾ ਤੂੰ ਜਵਾਬ ਦਿੱਤਾ ਹੈ। ਉਹ ਮੱਝ ਸਾਡੀ ਤੀ। ਦਾਣਾ ਮੇਰੀ ਗੱਲ ਸੁਣ, ਇੱਕ ਤੁਸੀਂ ਇਕੱਲਾ ਨੀਰਾ ਹੀ ਪਾਉਂਦੇ ਤੀ, ਦਾਣਾ ਵੀ ਮੈਂ ਖਲ ਖੁਲ ਮੈਂ ਦੇ ਕੇ ਆਉਂਦਾ ਸੀ ਬੇਬੇ ਨੂੰ, ਸੋਥੋਂ ਖਾਦਾ ਨਹੀਂ ਗਿਆ। 5 ਕਿਲੋ ਮੱਝ ਦੁੱਧ ਦਿੰਦੀ ਐ, ਬਣਦਾ ਸਾਡਾ 2.5 ਕਿਲੋ ਤੀ, ਲੈਣੇ ਅਸੀਂ 1.5 ਕਿਲੋ, ਉਹ ਤੋਂ ਵੀ ਜਵਾਬ ਦਿੱਤਾ ਤੂੰ ਅੱਜ।
ਬਾਈ ਦੇਖ ਮੇਰੀ ਗੱਲ ਸੁਣ ਲਾ, ਤੂੰ ਹੈਗਾ ਮੈਥੋਂ ਵੱਡਾ, ਦੇਖ ਮੈਂ ਕਰਦੀ ਹਾਂ ਉਮਰ ਦਾ ਲਿਹਾਜ਼, ਇੱਕ ਰਿਸ਼ਤੇ ਦਾ ਲਿਹਾਜ਼। ਇਹ ਗੱਲ ਹੈਗੀ ਤੁਹਾਡੀ ਮਾੜੀ, ਚੁੱਪ ਕਰਕੇ ਮੱਝ ਬੰਨਿਆ ਮੇਰੇ ਕਿੱਲੇ ਤੇ, ਇਹ ਗੱਲ ਸਭ ਝੂਠ
ਮੱਝ ਸਾਡੀ ਐ, ਮੱਝ ਤਾਂ ਤੁਸੀਂ ਲੱਗਦੇ ਕੀ ਹੋ
ਤੁਹਾਡੀ ਮੱਝ। ਮੇਰੀ ਗੱਲ ਸੁਣ ਲਾ ਬੇਬੇ ਮੇਰੀ ਗੱਲ ਸੁਣ ਲਾ, ਬੇਬੇ ਮੇਰੇ ਹਿੱਸੇ 'ਚ ਆਈ ਸੀ ਤਾਂ ਮੱਝ ਵੀ ਮੇਰੇ ਹਿੱਸੇ ਸੀ। 4 ਸਾਲ ਹੋ ਗਏ ਮੱਝ ਰੱਖਦੀ ਨੂੰ, ਮੈਂ ਮੱਝ ਨੂੰ ਨੀਰਾ ਚਾਰਾ ਸਭ ਕੁਝ ਮੈਂ ਪਾਉਣੀ ਹੈ ਕਿ ਗੋਹਾ ਕੂੜੇ ਦਾ ਮੈਂ ਕਰਦੀ ਹੈਗੀ। ਮੱਝ ਤਾਂ ਹੁਣ ਮੇਰੀ ਆ। ਮੈਂ ਚੁੱਪ ਕਰਕੇ ਮੈਂ ਤੈਨੂੰ ਬਾਰ-ਬਾਰ ਕਹਿਣੀ ਆ ਭਾਈ ਮੱਝ ਮੇਰੇ ਕਿੱਲੇ ਤੇ ਬੰਨਿਆ।
ਕਿਰਨਾ, ਇਹ ਗੱਲਾਂ ਗੱਲਾਂ ਨਾਲ ਕਿਤੇ ਐਂ ਗੱਲਾਂ ਬਣਦੀਆਂ ਹੁੰਦੀਆਂ ਨਾ। ਉਹ ਚਾਰ ਬੰਦੇ ਜਿਹੜੀ ਲਿਖਤ ਕੀਤੀ ਐ, ਉਹ ਲਿਖਤ ਨੂੰ ਤਾਂ ਨਹੀਂ ਤੂੰ ਮਿਟਿਆ ਸਕਦੀ।
ਫਿਰ ਲਿਖਤਾ ਹੀ ਹੋਈ ਆ।
ਮੱਝ ਮੈਨੂੰ ਆਈ ਤੀ, ਮੱਝ ਮੇਰੀ ਤੀ, ਤੁਹਾਡੇ ਉਦੋਂ ਮੱਝ ਹੈ ਦੁੱਧ ਹੈ ਨਹੀਂ ਤੀ, ਬੇਬੇ ਦਾ ਕਰਕੇ ਮੈਂ ਤੁਹਾਨੂੰ ਮੱਝ ਦੇਤੀ, ਚੱਲ ਤੁਸੀਂ ਸਮਾਈ ਕਰ ਦੇਤੀ, ਅਸੀਂ ਦੁੱਧ ਪੀ ਜਾਂਦੇ ਤੀ। ਅੱਜ ਤੂੰ ਸਾਨੂੰ ਕੀ ਗੱਲ ਜਮਾਂ ਜਵਾਬ ਦਿੱਤਾ, ਇਹ ਕੀ ਗੱਲ? ਸਾਡਾ ਡੋਲੂ ਹਰਪ੍ਰੀਤ ਦਾ ਡੋਲੂ ਸੁੱਟਿਆ ਤੂੰ ਅੱਜ।
ਜਵਾਬ ਤਾਂ ਭਾਈ ਮੇਰੀ ਗੱਲ ਸੁਣ ਲਾ, ਉਹ ਵੀ ਮੇਰੇ ਤੇ ਨਾਸਾ ਜਿਹਾ ਟੱਟਦੀ ਸੀਗੀ, ਮੈਂ ਚੱਕ ਕੇ ਡੋਲੂ ਪਰੇ ਸਿੱਟਤਾ, ਫਿਰ ਏਡੀ ਕੀ ਗੱਲ ਆ ਗਈ?
ਨਾ ਅਸੀਂ ਮੇਰੀ ਗੱਲ ਸੁਣ, ਅਸੀਂ ਕੋਈ ਮੁਫਤ ਦੁੱਧ ਮੰਗਦੇ ਤੁਥੋਂ? ਹੁਣ ਸਾਡਾ ਮੇਰੀ ਗੱਲ ਸੁਣ, ਆਹ ਮੱਝ ਖੜੀ ਐ, ਤਾਈ ਕੀਆਂ ਮੱਝਾਂ ਜੇ ਬੰਨਤੀ ਦੀ ਸਾਡੀ ਭਾਈ, ਅਸੀਂ ਤਾਂ ਤੁਹਾਨੂੰ ਦੁੱਧ ਵੀ ਨਹੀਂ ਦਿੰਦੇ ਹੁਣ, 5 ਦਾ 5 ਕਿਲੋ ਅਸੀਂ ਰੱਖਾਂਗੇ।
ਇਹ ਮੇਰੀ ਗੱਲ ਸੁਣ ਲੈ ਬਈ, 4 ਸਾਲ ਦੁੱਧ ਪਿਆਇਆ ਤੁਹਾਨੂੰ ਇਹ ਮੱਝ ਦਾ ਇਸੇ ਦਾ, ਠੀਕ ਆ ਨਾ? ਸੇਵਾ ਮੈਂ ਕਰਦੀ ਹੁੰਦੀ ਸੀਗੀ, ਤੇ ਜਿਵੇਂ ਭਾਈ ਤੁਸੀਂ ਦੁੱਧ ਲੈ ਕੇ ਆਉਂਦੇ ਹੋ ਦੁੱਧ ਫਿਰ ਮੈਨੂੰ ਵੀ ਚਾਹੀਦਾਗਾ।
ਕਿਰਨਾ 4 ਸਾਲ ਦੀ ਕੀ ਗੱਲ ਐ, ਭਾਵੇਂ ਤੂੰ 10 ਸਾਲ ਮੱਝ ਰੱਖਦੀ, ਠੀਕ ਐ, ਸਾਨੂੰ ਦੁੱਧ ਤਾਂ ਤੇਰਾ ਦੇਣਾ ਹੀ ਬਣਦਾ ਤੀ। ਹੁਣ ਤੂੰ ਕਿਹੜੀਆਂ ਗੱਲਾਂ ਕਰਦੀ ਐ? 4 ਚੂਰ ਸਾਲ ਹੁਣ ਅਸੀਂ ਦੁੱਧ ਨਹੀਂ ਤੈਨੂੰ ਮਿਲਦਾ, ਸਾਡੀ ਮੱਝ ਦੀ ਸਾਡੇ ਕੋਲੇ ਆ ਗਈ।
ਫੇਰ ਭਾਈ ਫਿਰ ਮੈਂ ਮੱਝ ਆਪਦੀ ਲੈ ਕੇ ਜਾਨੀ ਹੈਗੀ ਨਾ ਬਸ ਫਿਰ ਬੇਬੇ ਮੇਰੀ ਗੱਲ ਸੁਣ ਲੈ ਭਾਈ, ਮੈਂ ਫਿਰ ਆਪਦੀ ਮੱਝ ਲੈ ਕੇ ਜਾ ਤਾਂ ਫਿਰ ਦੁੱਧ ਦਾ ਕਿਰਾਇਆ ਕਰ ਲਓ, ਵੀ ਦੁੱਧ ਜਿਵੇਂ ਦੁੱਧ ਪੀਤਾ ਗਾ ਤੇ ਉਵੇਂ ਦੁੱਧ ਦੇ ਕੇ ਆਇਆ ਕਰੋ।
ਨਾ ਨਾ ਨਾ, ਮੱਝ ਨਹੀਂ ਮਿਲਦੀ ਤੈਨੂੰ, ਮੱਝ ਮੇਰੇ ਹੱਥ ਨਾਲ ਲਾਈ। ਨਾ ਨਾ ਮੈਂ ਤੇ ਨਾ ਬੇਬੇ ਦੋਨੇ ਮੱਝ ਖੋਲ ਕੇ ਲਿਆਏ, ਕੋਈ ਚੋਰੀਆਂ ਨੂੰ ਲਿਆਏ ਤੇ ਮੈਂ ਜਾ ਕੇ ਬੇਬੇ ਨਾਲ ਗੱਲ ਕਰ ਲੈ।
ਮੈਂ ਤਾਂ ਭਾਈ ਜਦੋਂ ਮੇਰੀ ਗੱਲ ਸੁਣ ਲਾ, ਮੈਂ ਅੰਦਰ ਪਈ ਸੀਗੀ, ਤੁਸੀਂ ਮੱਝ ਖੋਲ ਕੇ ਲਿਆਏ ਹੋ, ਮੈਥੋਂ ਚੋਰੋਂ ਖੋਲ ਕੇ ਲਿਆਏ ਹੋ, ਇਹਦਾ ਮਤਲਬ ਤੁਸੀਂ ਚੋਰੋਂ ਲਿਆਏ ਹੋਗੇ।
ਚੋਰੀ ਨੂੰ ਚੋਰੀ ਕਾਦੀ ਐ?
ਭਾਈ ਮੈਂ ਕਰਦੀ ਆ ਲੋਕ ਇਕੱਠੇ, ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਤਾਂ ਪੰਚਾਇਤ ਇਕੱਠੀ ਕਰੂੰਗੀ, ਮੈਂ ਕਹੂੰਗੀ ਚੋਰੋਂ ਮੱਝ ਲਿਆਏ ਮੈਥੋਂ ਖੋਲ ਕੇ।
ਪੰਚਾਇਤ ਨਾ ਐਂ ਕਰ ਕਿਰਨਾ, ਉਹੀ ਬੰਦੇ ਇਕੱਠੇ ਕਰ ਲੈ ਜਿਨ੍ਹਾਂ ਨੇ ਮੱਝ ਤੈਨੂੰ ਦਿੱਤੀ ਤੀ। ਨੇ ਸਾਰੇ ਮੈਂ ਲਿਖਤ ਵੀ ਚੱਕ ਲਿਆ ਨਾ, ਮੇਰੇ ਕੋਲ ਬਹੀ ਦਾ ਸਾਰਾ ਲਿਖਿਆ ਹੋਇਆ ਪਿਆ ਘਰੇ।
ਬਾਈ ਮੇਰੀ ਗੱਲ ਸੁਣ ਲੈ, ਮੈਨੂੰ ਬੰਗਾ ਬੁੰਗਾ ਬਾਰੇ ਘੱਟ ਹੀ ਪਤਾ ਹੈਗਾ। ਮੈਂ ਤਾਂ ਜਿਹੜੀ ਗੱਲ ਸਿੱਧੀ ਹੈਗੀ, ਜੱਟ ਸੌਦਾ, ਮੱਝ ਤਾਂ ਹੁਣ ਬਈ ਮੇਰੇ ਹਿੱਸੇ ਚ ਆ ਗਈ। 4 ਸਾਲ ਮੈਂ ਰੱਖ ਲਈ ਇਹਨੂੰ, ਮੱਝ ਤਾਂ ਹੁਣ ਮੇਰੀ ਬਣ ਗਈ।
ਜੱਟ ਸੌਦਾ ਤਾਂ ਨਾ ਜੇ ਤੂੰ ਕਿਤੇ ਪੰਗਾ ਲੈ ਲੈ ਜਾ ਕੇ ਹਰਪ੍ਰੀਤ ਨਾਲ, ਐ ਨਾ ਕਿਤੇ ਕਹੀਂ ਮੈਂ ਬਾਹਲੀ ਮੋਟੀ ਆ। ਦੇਖ ਲੈ ਗੋਡਿਆਂ ਦੇ ਥੱਲੇ ਹੋਏਗੀ ਤੂੰ, ਮੈਂ ਤਾਂ ਬਾਹਲੀ ਨਰਵਾਈ ਵਰਤਦਾ। ਹਾਂ ਦੇਖ ਲੈ।
ਬਾਈ ਮੈਂ ਨਾ, ਤੂੰ ਮੇਰੀ ਗੱਲ ਸੁਣ, ਤੂੰ ਵੱਡਾ ਗਾ, ਮੇਰਾ ਭਰਾਵਾਂ ਦੀ ਥਾਂ ਲਾਦਾ, ਮੈਂ ਤੇਰੀ ਇੱਜ਼ਤ ਕਰਦੀ ਹੈਗੀ, ਠੀਕ ਆ ਨਾ?
ਹਾਂ ਆ ਗੋਹੇ ਤੇ ਨਾ ਪੈਰ ਧਰ ਚੰਗਾ ਹੁਣ ਤੂੰ। ਹਾਂ
ਮੈਂ ਤੇਰੀ ਕਰਦੀ ਆ ਇੱਜ਼ਤ। ਜੇ ਤਾਂ ਹੁੰਦੀ ਹਰਪ੍ਰੀਤ, ਮੈਂ ਕਦੋਂ ਦੀ ਮੱਝ ਖੋਲ ਕੇ ਲੈ ਜਾਂਦੀ। ਤੇ ਹੁਣ ਮੈਂ ਤੈਨੂੰ ਕਹਿਣੀ ਹੈਗੀ ਵੀ ਸਿੱਧੀ ਸਿੱਧੀ ਮੱਤ ਨਾਲ ਤੇ ਬਈ ਮਾਰ ਕੇ ਮੱਝ ਬੰਨਿਆ।
ਕੋਈ ਨਹੀਂ, ਕੋਈ ਨਹੀਂ, ਬੰਨਿਆ ਵਾਂਗੇ। ਆ ਚੁੰਨੀ ਖਾਊ ਤੇਰੀ ਸਾਡੀ ਮੱਝ।
ਇਹ ਮੇਰਾ ਮੋਹ ਕਰਦੀ ਆ, ਮੱਝ ਮੇਰੀ ਆ ਇਹ।
ਆ ਮੋਹ ਕਰਦੀ ਐ, ਮੋਹ ਕੀ ਕਰਦੀ ਐ?
ਮੈਂ ਤਾਂ ਬਈ ਮੱਝ ਲੈ ਕੇ ਜਾਂਦੀ ਹੈਗੀ, ਮੇਰੀ ਗੱਲ ਸੁਣ ਲੈ।
ਨਾ ਨਾ ਨਾ, ਮੱਝ ਤਾਂ ਨਹੀਂ ਅਸੀਂ ਖੋਲਣਾ ਦੇ ਕਰਨਾ, ਚੁੱਪ ਕਰਕੇ ਵਗ ਜਾ ਬਈ। ਮੈਂ ਤੈਨੂੰ ਗੱਲ ਦੱਸਾਂ, ਕਿਤੇ ਗੱਲ ਬਾਤ ਨਾ ਜਾਵੇ ਹੈ,
ਚੱਲ ਫਿਰ ਮੈਨੂੰ ਤਾਂ ਹੁਣ ਗੱਲ ਤਾਂ ਵਧੂਗੀ ਬਈ। ਹੁਣ ਮੈਂ ਨਾਲ ਤਾਂ ਕਰਦੀ ਆ ਫੌਜੀ ਨੂੰ ਫੋਨ, ਨਾਲੇ ਮੈਂ ਬੇਬੇ ਨੂੰ ਭਾਲ ਕੇ ਲਿਆਉਣੀ ਕਿੱਧਰ ਨਿਕਲੀ ਹੈਗੀ।
ਤੂੰ ਵਧਾ ਲਈ। ਜਿਹੜਾ ਜ਼ੋਰ ਜਿੰਨਾ ਤੇਥੋਂ ਜ਼ੋਰ ਲੱਗਦਾ ਉਨਾ ਜ਼ੋਰ ਲਾ ਲੈ, ਜਾ ਵਗ ਜਾ ਇੱਥੋਂ, ਤੁਰ ਜਾ ਚੁੱਪ ਕਰਕੇ ਇੱਥੋਂ।
ਚੱਲ ਕੋਈ ਨਾ ਫਿਰ
ਮੈਂ ਤੈਨੂੰ ਗੱਲ ਸਕਦੇ ਹਾਂ, ਹੋਰ ਨਾ ਕਦੇ ਤੇਰਾ ਮਾਨ ਤਾਨ ਕਰਨਾ ਪਏ ਜੇ, ਮੈਂ ਤਾਂ ਬੋਲਿਆ ਨਹੀਂ ਸੀ।
ਬਾਈ, ਮੇਰੀ ਗੱਲ ਸੁਣ ਲਾ, ਭੈਣ ਭਰਾ ਵਾਲੀ ਗੱਲ ਰੱਖ।
ਹਾਂ
ਆ ਕੀ ਤੂੰ ਮਾਨਤਾਨ, ਤੂੰ ਫਿਰ ਕੀ ਮਾਨਤਾਨ ਕਰ ਦੇਗਾ? ਫਿਰ ਤੂੰ ਆਪਦੇ ਵਾਲੀ ਤੇ ਆ ਜਾ, ਫਿਰ ਮਾਨਤਾਨ ਦੱਸ ਫਿਰ।
ਮਾਨ ਤਾਨ ਤਾਂ ਨਾ, ਮਾਨ ਤਾਨ ਜਿਵੇਂ ਡੋਲੂ ਸਿੱਟਿਆ ਹੀ ਤੂੰ, ਤੇਰੀ ਚੰਗੀ ਗੱਲ ਤੀ।
ਹਾਂ
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਬੁੜੀਆਂ ਨਾਲ ਬੋਲਦਾ ਸੋਹਣਾ ਹੀ ਲੱਗਦਾ।
ਫਿਰ ਤਾਈਓ ਤਾਂ ਮੈਂ ਕਹਿੰਦੀ ਆ ਵੀ ਮੈਂ ਵੀ ਬੰਦੇ ਨਾਲ ਬੋਲਦੀ ਸੋਹਣੀ ਨੀ ਲੱਗਦੀ। ਚੁੱਪ ਕਰਕੇ ਭਾਈ ਮੱਝ ਬੰਨਿਆ ਮੇਰੇ ਕਿੱਲੇ ਤੇ, ਬਾਹਰਲੀਆਂ ਗੱਲਾਂ ਨਾ ਕਰ ਮੇਰੇ ਨਾਲ।
ਮੱਝ ਤਾਂ ਤੂੰ ਭੁੱਲ ਜਾ ਹੁਣ, ਮੱਝ ਤਾਂ ਗਈ, ਸਾਡੀ ਹੈ, ਸਾਡੇ ਕੋਲ ਹੀ ਰਹੂ। ਜਾ ਵਗ ਜਾ ਤੂੰ, ਲਾ ਲੈ ਜ਼ੋਰ ਜਿਹੜਾ ਤੇਥੋਂ ਲੱਗਦਾ ਜਿੱਥੇ।
ਚੱਲ ਕੋਈ ਨਾ, ਫਿਰ ਮੈਂ ਕਰਦੀ ਆ ਪੰਚਾਇਤ ਇਕੱਠੀ।
ਕਰ ਲੈ ਕਰ ਲੈ, ਪੰਚਾਇਤ ਇਕੱਠੀ ਕਰਦੀ ਐ। ਉਹੀ ਪੰਚਾਇਤ ਐ ਜਿਨ੍ਹਾਂ ਨੇ ਸਾਨੂੰ ਮੱਝ ਦਿੱਤੀ ਤੀ, ਪੰਚਾਇਤ ਕਿਹੜਾ ਕੋਈ ਹੋਰ ਹੈਗੀ। ਬਾਕੀ ਸਿਰੇ ਬੇਸ਼ੱਕ ਪੰਚਾਇਤ ਬਦਲ ਵੀ ਗਈ ਹੋਵੇ, ਉਹ ਲਿਖਤ ਤਾਂ ਨਹੀਂ ਬਦਲ ਸਕਦੀ, ਬਹੀ ਸਾਡੇ ਕੋਲੇ ਪਈ ਐ। ਆ ਜੀ ਮੱਝ ਲੈਣ ਆ ਜੀ ਤੂੰ।
ਬੇਬੇ ਤਾਂ ਮੌਜਾਂ ਨਾਲ ਪਈ ਆ, ਮਿੱਠੀ ਗੋਲੀ ਤਾਂ ਦੇਣੀ ਪਊਗੀ, ਕਹਿਣਾ ਹੀ ਪਊਗਾ ਵੀ ਬੇਬੇ ਚੱਲ ਮੇਰੇ ਨਾਲ, ਮੈਨੂੰ ਤਾਂ ਔਖਾ ਹੋ ਜੂ ਦੁੱਧ ਪਾਣੀ ਦਾ। ਨਹੀਂ ਬੇਬੇ, ਬੇਬੇ ਭੈਣੇ ਦੇਖ ਮੇਰੀ ਗੱਲ ਸੁਣ ਲਾ। ਦੇਖ ਹੁਣ ਤੁਸੀਂ ਬੇਬੇ ਨੂੰ ਲੈ ਆਏ, ਮੱਝ ਲਿਆਂਦੀ, ਇਹ ਗੱਲ ਸਭ ਝੂਠ ਹਨਾ? ਤੇ ਜਾਂ ਫਿਰ ਹੁਣ ਤੁਸੀਂ ਮੇਰੇ ਨਾਲ ਦੁੱਧ ਦਾ ਕਰਾਰ ਕਰ ਲਓ ਵੀ ਦੁੱਧ ਮੈਨੂੰ 1.5 ਕਿਲੋ ਦਿਆ ਕਰੋ, ਤੇ ਜਾਂ ਹੁਣ ਮੇਰੇ ਨਾਲ ਬੇਬੇ ਤੋਰੋ ਨਾਲੇ ਮੱਝ ਤੋਰੋ।
ਤੇ ਇੱਥੋਂ ਭੈਣੇ ਖਾਦਾ ਨਹੀਂ ਗਿਆ, ਨਾ ਤਾਂ ਤੇਥੋਂ ਮੈਂਸ ਰੱਖੀ ਗਈ, ਨਾ ਤੇਥੋਂ ਬੇਬੇ ਰੱਖੀ ਗਈ। ਸਾਡਾ ਕਿਹੜਾ ਜੀ ਕਰਦਾ ਸੀ ਲਿਆਉਣ ਨੂੰ? ਅਸੀਂ ਤਾਂ ਤੈਨੂੰ ਸਾਰਾ ਕੁਝ ਦੇਤਾ ਸੀ। ਮੈਂ ਤਾਂ ਸਾਡੇ ਹਿੱਸੇ ਆਈ ਸੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਤੇਰੇ ਬਾਈ ਨੇ ਐ ਦੇਤੀ ਵੀ ਚੱਲ ਕੋਈ ਗੱਲ ਨਹੀਂ। ਆਪਾਂ ਤਾਂ ਉਹੀ ਗੱਲ, ਜਵਾਕ ਸਾਡੇ ਬਾਹਰ ਪੜਦੇ ਆ, ਜਵਾਕ ਘਰੇ ਨਹੀਂ ਹੈਗੇ, ਅਸੀਂ ਦੋਨੇ ਜੀ ਸੀਗੇ। ਆ ਤੇ ਇੱਥੋਂ 1.5 ਕਿਲੋ ਦੁੱਧ ਤਾਂ ਦਿੱਤਾ ਨਹੀਂ ਗਿਆ, ਹੁਣ ਤੂੰ ਹੋਰ ਕੀ ਕਰ ਦੇਂਗੀ?
ਚੱਲ ਕੋਈ ਨਹੀਂ ਫਿਰ ਹੁਣ ਦੁੱਧ ਲੈ ਲਿਆ ਕਰਿਓ, 1.5 ਕਿਲੋ ਲੈ ਲਿਆ ਕਰ। ਚੱਲ ਬੇਬੇ ਨਾਲ ਤਾਂ ਮੈਂ ਲੈ ਕੇ ਚੱਲ।
ਨਾ ਪੁੱਤ, ਮੈਂ ਨਹੀਂ ਜਾਂਦੀ। ਪਤਾ ਹੈ ਕਦੋਂ ਮੈਂ ਦੁੱਧ ਪਾ ਕੇ ਦਿੰਦੀ ਸੀ ਫਰਿੱਜ 'ਚ ਤੇ ਕਿਵੇਂ ਜਿੰਦਾ ਲਾਦਾ ਤੇ ਕਿਵੇਂ ਮੇਰੀਆਂ ਬਾਹਾਂ ਨੂੰ ਦਿੱਤੇ ਬੱਟ ਹੈ।
ਲੈ ਜਾ, ਲੈ ਜਾ ਫਿਰ।
ਚੱਲ ਕੋਈ ਨਾ ਫਿਰ ਗਲਤੀ ਹੋ ਗਈ।
ਗਲਤੀ ਤਾਂ ਮੈਥੋਂ ਹੋਈ ਆ ਜਿਹੜੀ ਮੈਂ ਤੁਹਾਡੇ ਕੰਨੀ ਮੈਂ ਲੈ ਗਈ ਸੀ, ਸੋਤੋਂ ਤਾਂ ਇੱਥੋਂ ਕੋਈ ਗਲਤੀ ਹੋ ਗਈ।
ਹਾਂ,
ਲੈ ਬੇਬੇ ਹੁਣ ਫਿਰ ਮੈਂ ਇਕੱਲੀ ਰਿਹਾ ਕਰੂੰਗੀ, ਆਪ ਹੁੰਦਾ ਤਾਂ ਮੈਨੂੰ
ਕੱਲੀ ਰਹਿ ਜਾ ਕਰ ਭਾਈ, ਮੈਂ ਨਹੀਂ ਜਾਂਦੀ। ਬਸ ਮੈਂ ਵੀ ਇੱਧਰ ਆ ਗਈ ਤੇ ਮੇਰੀ ਮੱਝ ਵੀ ਇੱਧਰ ਆ ਗਈ। ਹੁਣ ਤੂੰ ਦੁੱਧ ਦਾ ਮੁੱਲ ਲੈ ਲਿਆ ਕਰ।
ਹੁਣ ਪਤਾ ਲੱਗੂ ਭੈਣੇ ਹੁਣ ਤੈਨੂੰ, ਜਦੋਂ ਉਹੀ ਗੱਲ ਢੋਲ ਵਾਲਾ ਗਾਈਆਂ ਦਾ ਦੁੱਧ ਪਾ ਕੇ ਗਿਆ ਨਾ, ਫੇਰ ਪਤਾ ਲੱਗੂ ਤੈਨੂੰ।
ਮੈਂ ਤਾਂ ਕੋਈ ਮੁੱਲ ਨੀ।
ਨਹੀਂ ਤੂੰ ਖਾ ਖਾ ਕੇ ਉਹੀ ਗੱਲ, ਚੰਗਾ ਮੈਂਸ ਦਾ ਦੁੱਧ, ਚੰਗੀ ਤੂੰ ਮੱਖਣੀ ਬਣਾ ਕੇ ਖਾਂਦੀ ਸੀ, ਚੰਗੀ ਤੂੰ ਦਹੀਂ ਖਾਂਦੀ ਸੀ, ਤੇ ਇੱਥੋਂ ਖਾਦਾ ਨਹੀਂ ਗਿਆ।
ਚੱਲ ਫਿਰ ਹੁਣ ਖਾ ਲੂੰਗੀ। ਚੱਲ ਬੇਬੇ ਚੱਲ, ਮੱਝ ਲੈ ਕੇ ਚੱਲ, ਨਾਲ ਤੂੰ ਘਰੇ ਚੱਲ ਭਾਈ।
ਨਾ ਹੁਣ ਤਾਂ ਦੇਖ ਕਿਰਨਾ ਗੱਲ ਨਿਬੜ ਗਈ, ਬੇਬੇ ਸਾਡੇ ਨਾਲ ਆ ਗਈ, ਬੇਬੇ ਮੈਂਸ ਲੈ ਆਈ, ਗੱਲ ਖਤਮ। ਕੋਈ ਗੱਲ ਨਹੀਂ ਭਾਈ, ਮੈਂ ਸਾਡੀ ਸੀ, ਜੇ ਉਹੀ ਗੱਲ ਸਾਂਝੀ ਹੁੰਦੀ ਅਸੀਂ ਤੈਨੂੰ ਅੱਧ ਦੇ ਦਾਂਦੇ। ਕਾਹਦਾ ਦੇ ਗਿਆ ਅੱਧਾ? ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਖਲਾਂ ਦਾਣਾ ਤੇਰਾ ਬਾਈ ਲਿਆ ਕੇ ਦੇਵੇ, ਹਰਾ ਤੇਰਾ ਬਾਈ ਲਿਆ ਕੇ ਦੇਵੇ, ਹਜੇ ਤੂੰ ਚਾਂਬਲ ਗਈ। ਆ ਬੇਬੇ ਨੂੰ ਪੁੱਛ।
ਨਾ ਬੇਬੇ ਮੇਰੀ ਗੱਲ ਸੁਣ ਫਿਰ ਭਾਈ, ਦੁੱਧ ਤਾਂ ਮੈਨੂੰ ਦੇਣਾ ਪਊਗਾ। ਜਿਵੇਂ 1.5 ਕਿਲੋ ਇਹਨਾਂ ਨੂੰ ਦਿੰਦੀ ਸੀ, 1.5 ਕਿਲੋ ਹੁਣ ਦੁੱਧ ਭਾਈ ਮੈਨੂੰ ਵੀ ਦਿਆ ਕਰੀ ਫਿਰ।
ਡੇਢ ਕਿਲੋ ਭਾਈ ਦੇ ਦਿਆ ਕਰਾਂਗੇ ਕਿ ਮੈਂ ਖਾਦ ਦਾਣੇ ਦਾ ਖਰਚਾ ਦਿੰਦੇ ਸੀ, ਪੈਸੇ ਦਿੰਦੇ ਸੀ ਤੇ ਹਰਾ ਵੱਢ ਕੇ ਲਿਆ ਕੇ ਦਿੰਦੇ ਸੀ, ਤੁਸੀਂ ਦੇ ਦਿਆ ਕਰਿਓ ਭਾਈ, ਲਿਆ ਕੇ ਦੇ ਦਿਆ
ਹਾਂ
ਹੁਣ ਮੈਂ ਬਾਣਾ 'ਚ ਤੁਰੀ ਫਿਰਦੀ ਰਿਹਾ ਕਰ ਹਰਾ ਵੱਢਣ ਜਾਣ।
ਕਰਾਂਗੇ। ਤੇ ਫਿਰ ਇਹ ਵੀ ਨਹੀਂ ਸੀ ਤੁਰੇ ਫਿਰਦੇ, ਇਹ ਵੀ ਮੁੰਡਾ ਲਿਆ ਕੇ ਦਿੰਦਾ ਸੀ, ਨਾਲੇ ਖਾ ਕੇ ਪੈਸੇ ਦਿੰਦਾ ਸਭ ਕੁਝ ਦਿੰਦੇ।
ਨਹੀਂ ਬੇਬੇ ਮੇਰੀ ਗੱਲ ਸੁਣ,
ਇਹ ਵੀ ਦੁੱਧ ਲੈਂਦੇ ਸੀਗੇ ਭਾਈ, ਤਾਂ ਜਾਂਦਾ ਸੀਗਾ।
ਨਹੀਂ ਦੁੱਧ ਤਾਂ ਤੂੰ ਕਿਲੋ ਦਿੰਦੀ ਸੀ, ਉਹ ਨਿੱਕਾ ਜਿਹਾ ਡੋਲੂ ਸੀ, ਵਿੱਚ ਮਾੜਾ ਮੋਟਾ ਪਾਣੀ ਪਾ ਦਿੰਦੀ ਸੀ, ਪਾਈਆ ਤਿੰਨ ਪਾ ਦੁੱਧ ਦਿੰਦੀ ਸੀ ਸਾਰਾ।
ਮੇਰੀ ਗੱਲ ਸੁਣ ਕਿਰਨਾ, ਬੇਬੇ ਨੇ ਗੱਲ ਤੈਨੂੰ ਸਹੀ ਕਹਿਤੀ, ਸਿਰੇ ਵਾਲੀ ਕਹਿਤੀ। ਨਾਲੇ ਤਾਂ ਭੈਣੇ ਖਲ ਦਾਣਾ ਦੇ ਜਾ ਕਰ, ਤੇ ਨਾਲੇ ਭੈਣੇ ਉਹੀ ਗੱਲ ਆ ਕਰ ਜਿਆ ਕਰ, ਆਪਣਾ ਹਰਾ ਵੱਢ ਕੇ ਦੇ ਜਾ ਕਰ।
ਹਰਾ ਵੱਢ ਕੇ ਦੇ ਜਾ ਕਰਨ। ਹਾਂ, ਚੱਲ ਮੁੰਡਾ ਡਿਊਟੀ ਤੇ ਜਾਂਦਾ, ਤੜਕੇ ਸੁਨੇਹਾ ਵੱਢ ਕੇ ਧਰ ਜਾ ਕਰੇ
ਓਹੋ ਦਿਮਾਗ ਚੋਂ ਨਿਕਲ ਗਿਆ ਮੇਰੇ। ਹਾਂ
ਭਾਈ ਦੇਖ, ਹਰਾ ਹੁਰਾ ਤਾਂ ਆਪਾਂ ਤੋਂ ਮੇਰੇ ਤੋਂ ਵੱਢਿਆ ਨਹੀਂ ਜਾਂਦਾ, ਠੀਕ ਆ?
ਭਾਈ, ਸੁੱਟ ਜਾ ਕਰੇ।
ਅੱਜ ਤੁਸੀਂ ਖਲ ਦਾਣੇ ਦੀ ਗੱਲ ਕਰਦੀ ਆ, ਉਹ ਭਾਈ ਮੈਂ ਤੁਹਾਨੂੰ ਪੈਸੇ ਦੇ ਦਿਆ ਕਰੂੰਗੀ, ਆਪਦਾ ਲਿਆਇਆ ਕਰੋ ਤੇ ਵਰਤ ਲਿਆ ਕਰਿਓ।
ਨਾ ਸਾਨੂੰ ਤਾਂ ਲੋੜ ਨਹੀਂ ਭੈਣੇ ਪੈਸਿਆਂ ਦੀ।
ਨਾ ਫਿਰ ਤੂੰ ਦੁੱਧ ਹੀ ਉਹਨੇ ਦਾ ਮੁੱਲ ਪੀ ਲਿਆ ਕਰ।
ਹਾਂ
ਬੇਬੇ, ਕਿਰਨਾ ਕਿਵੇਂ ਆਈ ਤੀ ਆਪਣੀ?
ਮੈਨੂੰ ਤਾਂ ਮੁੱਲ ਦੁੱਧ ਪਸੰਦ ਨਹੀਂ ਹੈਗਾਗਾ, ਮੈਂ ਤਾਂ ਭਾਈ ਮੱਝ ਦਾ ਦੁੱਧ ਹੀ ਪਿਆ ਕਰੂੰ ਆਪਣੇ ਦਾ।
ਇਹਨਾਂ ਦਾ ਕੀ
ਬੇਬੇ
ਮੈਨੂੰ ਤਾਂ ਦੂਜੇ ਦੇ ਮੈਸਾਂ ਦਾ
ਫਿਰ ਪਸੰਦ ਸੀ
ਮੇਰੀ ਗੱਲ ਸੁਣ ਅੜੀਏ, ਬੋਲਣਾ।
ਗਾਵਾਂ ਦਾ ਦੁੱਧ ਕੌੜਾ ਲੱਗਦਾ।
ਦੇਖ ਇਹਨੂੰ ਸੁਭਾਅ ਪਿਆ ਸੀ ਦੁੱਧ ਪੀਣ ਦਾ, ਪੀ ਪੀ ਕੇ ਦੁੱਧ ਉਹੀ ਗੱਲ ਇਹੋ ਜੀ ਹੋਈ ਪਈ ਹੈਗੀ, ਤੇ ਹੁਣ ਦੁੱਧ ਭਾਲਦੀ ਇਹ ਘਰ ਦਾ।
ਉਹ ਕਹਿੰਦੇ ਕਹਿੰਦੇ ਹੁੰਦੇ ਆ ਕਿ ਬਾਲਾ ਖਾਂਦੀ ਥੋੜੇ ਤੋਂ ਵੀ ਜਾਂਦੀ, ਹੁਣ ਥੋੜੇ ਤੋਂ ਵੀ ਗਈ, ਹੁਣ ਤੈਨੂੰ 1.5 ਕਿਲੋ ਵੀ ਨਹੀਂ ਮਿਲਦਾ ਹੈਗਾ।
ਹਾਂ ਥੋੜੇ ਤੋਂ ਵੀ ਜਾਂਦੀ। ਹਾਂ ਹੁਣ ਤਾਂ ਤੂੰ ਦੇਖ ਭੈਣੇ ਗਈ, ਹੁਣ ਤਾਂ ਤੈਨੂੰ ਕੁਛ ਨਹੀਂ ਮਿਲਦਾ, ਨਾ ਤੈਨੂੰ ਬੇਬੇ ਨਾ ਤੈਨੂੰ ਮੈਂਸ, ਆਪਦੇ ਘਰੇ ਜਾ।
ਮੱਝ ਵੀ ਸਾਡੀ ਸੀ, ਦੁੱਧ ਵੀ ਸਾਡਾ ਸੀ, ਹੁਣ ਅਸੀਂ ਨੀ ਦੁੱਧ ਦਿੰਦੇ।
ਚੱਲ ਕੋਈ ਨਹੀਂ ਭਾਈ, ਫਿਰ ਤੁਹਾਡੀ ਮਰਜ਼ੀ ਆ।
ਨਾ ਕਿ ਤੂੰ ਇਹਨਾਂ ਨੂੰ ਆਦੀ ਸੀ ਕਿ ਮੁੱਲ ਲੈ ਕੇ ਪੀ ਲਿਆ ਕਰੋ, ਤੇ ਇਹਨਾਂ ਨੂੰ ਕੀ ਸਵਾਦ ਲੱਗਦਾ ਸੀ? ਹੁਣ ਤੂੰ ਆ ਗਿਆ ਕਿ ਮੈਨੂੰ ਤਾਂ ਕਿ ਸਵਾਦ ਨਹੀਂ ਲੱਗਦਾ,
ਬੇਬੇ,
ਮੈਂ ਜਦੋਂ ਕਦੇ ਪੀਤਾ ਹੀ ਨਹੀਂ ਮੁੱਲ ਦਾ ਦੁੱਧ।
ਤੇ ਫਿਰ ਇਹਨਾਂ ਨੇ ਕੀ ਪੀਤਾਗਾ?
ਆਪ ਹੀ ਪਤਾ ਲੱਗ ਢੋਲ ਵਾਲਾ ਪਾਣੀ ਵਰਗਾ ਪਾ ਕੇ ਜਾਂਦਾ ਹੈ।
ਹਾਂ
ਹਾਂ, ਪਤਾ ਤਾਂ ਫੇਰ ਹੀ
ਹਾਂ
ਹਾਂ, ਨਾਲੇ ਪਤਲੀ ਹੋ ਜੂ, ਮੋਟੀ ਹੋਈ ਪਈ ਸੀ।
ਲੱਗੂਗਾ। ਹਾਂ,
ਆਓ ਮਾੜਾ ਮਾਟਾ ਸਰੀਰ ਦਾ ਫਰਕ ਪੈ ਜੂ ਭੈਣੇ, ਸੈੱਟ ਹੋ ਜਾਏਗੀ, ਵਗ ਜਾ ਕਰੇ।
ਹਾਂ, ਲੱਗ ਜੂ ਉਹਨੂੰ ਪਤਾ।
ਚੱਲ ਕੋਈ ਨਹੀਂ, ਮੈਂ ਤਾਂ ਬੇਬੇ ਸੈੱਟ ਹੋ ਜਾਊਂਗੀ।
ਹਾਂ
ਹੁਣ ਇੱਧਰ ਦੇਖੀ ਗਹਾਰਾ ਇੱਧਰ ਵੀ ਬਣੂਗਾ।
ਚੱਲ ਤੈਂ ਕੀ ਲੈਣਾ ਹੈ?
ਚੱਲ ਕੋਈ ਨਾ, ਬਣੂਗਾ, ਦੇਖੀ ਜਾਊਗਾ ਹਰਾ।
ਅੱਛਾ ਲੈ ਹੁਣ ਸਾਡੇ।
ਹਰਪ੍ਰੀਤ, ਉਹਨੂੰ ਜਾਣ ਦੇ ਪਰੇ ਗਈ ਕਿਰਨਾ ਤਾਂ, ਤੇ ਮੈਂ ਤਾਂ ਇਸੇ ਵਾਲੇ ਕਮਰੇ ਜਾਨੀ ਆ ਮੇਰੇ।
ਚੰਗਾ ਬੇਬੇ, ਤੂੰ ਵੀ ਆਰਾਮ ਕਰ ਲੈ,
ਹਾਂ, ਮੈਂ ਆਰਾਮ ਕਦੇ ਮੇਰੇ ਕੋਲੇ ਨਾ ਉਹਨੂੰ ਆਉਣ ਦਿਓ, ਦੱਸਾਂ ਤੁਹਾਨੂੰ।
ਵਾਲ ਘਟ ਜਾਏਗੇ ਵਾਲੇ ਦੇ, ਹੁਣ ਤਾਂ ਤੂੰ ਦੇਖਦੀ ਜਾਈਂ।
ਆ ਬਸ ਬਾਲਾ ਵੀ ਸਿੱਧੀ ਹੋ ਜੂਗੀ,
ਹਾਂ, ਆ ਦੇਖ ਲੈ,
ਦੇਖ ਲਾ।
ਤੱਕਲੇ 'ਚ ਵਾਲ ਰਹਿ ਜਾਣਗੇ, ਇਹ 'ਚ ਨਹੀਂ ਰਹਿਣੇ ਕਿਰਨਾਂ 'ਚ।
ਇਹ ਚ ਨਹੀਂ ਰਹਿੰਦੇ।
ਕੋਈ ਨੀ ਬੇਬੇ, ਤੂੰ ਨਾ ਟੈਨਸ਼ਨ ਲੈ, ਹੋ ਗਈ ਨਾ।
ਆ ਦੇਖ ਲੈ, ਤੂੰ ਹਰਖ ਦੀ ਤੇ ਨਾ ਕਿ ਮੇਰਾ ਡੋਲੂ ਸਿੱਟਤਾ ਤੀ, ਆ ਹੁਣ ਡੋਲੂ ਇਹਦਾ ਵੀ ਸਿੱਟਿਆ ਗਿਆ, ਲੱਗ ਗਿਆ ਇਹਨੂੰ ਪਤਾ ਹੁਣ ਹੋ ਜਾਂਦੀ ਹੈ ਹੁਣ ਉਹ ਠੁੱਸ ਵਰਗੀ ਪੋਲੀ ਹੋ ਜਾਂਦੀ ਹੈ, ਦੇਖ ਲੈ।
ਹਾਂ ਪੋਲੀ ਭੂਕ ਵਰਗੀ ਹੋ ਗਈ ਹੁਣ ਤਾਂ, ਹੁਣ ਤਾਂ ਆਪੇ ਆਈ ਐ।
ਹਾਂ।
ਆਹੋ ਲੈ ਜੇ ਹੁਣ ਦੁੱਧ, ਕੋਈ ਗੱਲ ਨਹੀਂ। ਨਾਲੇ ਉਹੀ ਗੱਲ, ਨਾਲੇ ਤਾਂ ਬੇਬੇ ਸਾਰਾ ਦਿਨ ਘਰੇ ਰਹਿੰਦੀ ਸੀ, ਆਪਾਂ ਕਿਤੇ ਮਰਜ਼ੀ ਆ ਵਗ ਜੀਏ, ਆਪੇ ਬੇਬੇ ਘਰੇ ਰਿਹਾ ਕਰੂਗੀ।